ਸੁਰਜੀਤ ਸਿੰਘ ਰੱਖੜਾ ਜੀ ਇੱਕ ਸਲੂਨ ਦਾ ਉਦਘਾਟਨ ਕਰ ਦਿੰਦੇ ਆ ਜੀ ਬਠਿੰਡੇ ਜਾ ਕੇ। ਬਠਿੰਡੇ ਜਾ ਕੇ ਉਦਘਾਟਨ ਕਰਦੇ ਆ ਜੀ 25 ਤਰੀਕ ਨੂੰ ਤੇ ਨਾਲ ਉਹ ਦਿੰਦੇ ਆ ਵਧਾਈਆਂ ਤੇ ਕਹਿੰਦੇ ਕਾਰੋਬਾਰ 'ਚ ਵਾਧਾ ਹੋਵੇ। ਤੇ ਕਾਰੋਬਾਰ 'ਚ ਵਾਧਾ ਕੀ ਹੋਵੇ? ਉਹਨਾਂ ਦਾ ਮਤਲਬ ਇਹ ਕਿ ਵਾਲ ਵੂਲ ਕੱਟਣ ਵਾਲੇ ਵਾਹਵਾ ਹੋ ਜਾਣ।
ਪਰ ਇਹਨੂੰ ਉਦੋਂ ਸ਼ਰਮ ਨਾ ਆਈ ਵੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲਦਾ ਪਿਆ ਹੈ, ਅੰਮ੍ਰਿਤਧਾਰੀ ਹੋ ਕੇ ਨੀਲੀਆਂ ਪੱਗਾਂ ਬੰਨ੍ਹ ਕੇ ਤੇ ਅੱਜ ਜਾ ਕੇ ਨਾਈਆਂ ਦੀਆਂ ਦੁਕਾਨਾਂ ਦੇ ਉੱਤੇ ਤੁਸੀਂ ਉਦਘਾਟਨ ਦੀਆਂ ਵਧਾਈਆਂ ਦਿੰਦੇ ਪਏ ਹੋ। ਤੁਹਾਡੇ ਦਿਮਾਗ ਹੈ ਨਹੀਂ, ਖੋਤੇ ਆ। ਸਰਕਾਰ ਬਣਾਉਣ ਲਈ ਹਰਪ੍ਰੀਤ ਆਪਣੀ ਪਾਰਟੀ ਬਣਾ ਕੇ ਲੱਤਾਂ ਬਾਹਾਂ ਮਾਰਦਾ ਫਿਰਦਾ। ਕੀ ਬੋਲਿਆ ਹਰਪ੍ਰੀਤ?
ਨਹੀਂ, ਮੈਂ ਅਜੇ ਤੱਕ ਬਿਆਨ ਨਹੀਂ ਸੁਣਿਆਗਾ।
ਆਇਆ ਹੀ ਨਹੀਂਗਾ। ਇਹ ਤਾਂ ਬੁੜਕਦਾ ਹੁੰਦਾ, ਹੁਣ ਬੋਲਦਾ।
ਜੇ ਉਹ ਮਾਫੀ ਮੰਗ ਲੈਂਦਾ ਤਾਂ ਮੰਨ ਲਓ ਵੀ ਉਹ ਕਹਿੰਦਾ ਵੀ ਮੈਂ ਸ਼ਹੀਦੀ ਦਿਨਾਂ 'ਚ ਗਲਤੀ ਹੋ ਗਈ ਮੈਂ।
ਉਹ ਤਾਂ ਸੁਖਬੀਰ ਹੀ ਮੰਗਣ ਆਇਆ। ਮਾਫੀ ਤਾਂ ਨਹੀਂ ਹੁੰਦਾ, ਮਾਫ ਕਰਨ ਵਾਲੇ ਲਾਇਕ ਹੀ ਨਹੀਂ ਹੈਗੇ। ਹਰਪ੍ਰੀਤ ਜਿਹੜਾ ਮੁਕਤਸਰ ਸਾਹਿਬ ਰਿਹਾ ਹੈੱਡ ਗ੍ਰੰਥੀ, ਇਹਨੇ ਕਿਹੜਾ ਚੱਜ ਦਾ ਕੰਮ ਕੀਤਾ? ਇਹਨੇ ਵੀ ਮਾੜੇ ਹੀ ਕੀਤੇ ਨੇ। ਇਹਨਾਂ ਨੂੰ ਕੋਈ ਅਕਲ ਮੌਤ ਹੈ ਨਹੀਂ। ਉੱਲੂ ਦੇ ਪੱਠਿਓ, ਤੁਸੀਂ ਸਿੱਖ ਹੋਣ ਦੇ ਨਾਂ ਤੇ ਇਹ ਕੰਮ ਨਹੀਂ ਕਰ ਸਕੇ। ਜਿਹਨੂੰ ਤੁਸੀਂ ਮਾੜਾ ਕਹਿੰਦੇ ਉਹ ਕੰਮ ਕਰ ਗਿਆ। ਅਨੰਦਪੁਰ ਸਾਹਿਬ ਨੂੰ ਪਵਿੱਤਰ ਦਰਜਾ ਦੇ ਦਿੱਤਾ, ਦਮਦਮਾ ਸਾਹਿਬ ਨੂੰ ਪਵਿੱਤਰ ਦਰਜਾ ਦੇ ਦਿੱਤਾ। ਭਲਿਓ, ਤੁਹਾਡੇ ਨਾਲੋਂ ਤਾਂ ਫਿਰ ਉਹ ਹੀ ਚੰਗਾ। ਤੁਸੀਂ ਤਾਂ
100 ਮੀਟਰ ਤੱਕ ਬਾਅਦ ਚ ਕਹਿ ਦਿੰਦੇ ਆ ਕਿ ਪਵਿੱਤਰ ਦਰਜਾ, ਕੋਈ ਕਹਿੰਦਾ 200 ਮੀਟਰ ਤੱਕ ਆ, ਕੋਈ 150 ਮੀਟਰ ਤੇ ਆ ਕੇ ਖੜ ਜਾਂਦਾ। ਪੂਰੇ ਸ਼ਹਿਰ ਨੂੰ ਪਵਿੱਤਰ ਦਰਜਾ ਦਿਵਾਉਣ ਲਈ ਤਾਂ ਕਿਸੇ ਨੇ ਵੀ ਨਹੀਂ ਕਹੀ ਗੱਲ, ਨਾ ਹੀ ਤੁਹਾਡੀ ਪਾਰਟੀ 'ਚ ਨਾ ਹੀ ਤੁਸੀਂ ਗੱਲ ਕਰ ਰਹੇ ਹੋ ਕਿ ਇਹ ਕਹਿਣਗੇ ਵੀ ਆਮ ਆਦਮੀ ਪਾਰਟੀ ਨੂੰ ਚੰਗਾ ਕਰਨਾ ਇੰਨਾ ਵੀ ਨਹੀਂ।
ਕੀ ਤੁਸੀਂ ਇੱਕ ਰਹਿ ਗਿਆ ਟੋਲਾ ਜਿਹੜਾ ਜਗੀਰ ਕੌਰ ਦਾ ਤੇ ਹਰਪ੍ਰੀਤ ਦਾ ਰਹਿ ਗਿਆ ਸਾਰਾ ਕੁਝ। ਸ਼ਰਮ ਹੋਣੀ ਚਾਹੀਦੀ ਏ ਇਹਨਾਂ ਨੂੰ ਤਾਂ, ਅਕਾਲੀ ਦਲ ਨੂੰ, ਇਹਨਾਂ ਨੂੰ ਤਾਂ ਬਾਜ਼ਾਰਾਂ ਦੇ ਵਿੱਚੋਂ ਦੁਕਾਨਾਂ ਨਾਈਆਂ ਦੀਆਂ ਬੰਦ ਕਰਾ ਦੇਣੀਆਂ ਚਾਹੀਦੀਆਂ ਸੀ।
ਥੰਬਨੇਲ ਤੇ ਟਾਈਟਲ ਤੇ ਤੁਸੀਂ ਲਿਖਿਆ ਪੜ੍ਹ ਲਿਆ ਭਾਈ, ਇਸੇ ਸੰਬੰਧ ਦੇ ਵਿੱਚ ਹੀ ਗੱਲ ਕਰਨੀ ਹੈ ਕਿ ਜੋ ਅੱਜ ਕੱਲ੍ਹ ਸ਼ਹੀਦੀ ਸਭਾ ਚੱਲ ਰਹੀ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਆ ਕੇ ਅਕਾਲ ਤਖਤ ਸਾਹਿਬ ਤੋਂ ਚੱਲੀ ਹੋਈ ਪਾਰਟੀ ਪੁਨਰ ਸੁਰਜੀਤੀ ਅਕਾਲੀ ਦਲ ਤੋਂ ਸੁਰਜੀਤ ਸਿੰਘ ਰੱਖੜਾ ਜੀ ਇੱਕ ਸਲੂਨ ਦਾ ਉਦਘਾਟਨ ਕਰ ਦਿੰਦੇ ਆ ਜੀ ਬਠਿੰਡੇ ਜਾ ਕੇ। ਬਠਿੰਡੇ ਜਾ ਕੇ ਉਦਘਾਟਨ ਕਰਦੇ ਆ ਜੀ 25 ਤਰੀਕ ਨੂੰ। 25 ਤਰੀਕ ਨੂੰ ਜਦੋਂ ਉਦਘਾਟਨ ਕਰਦੇ ਤੇ ਨਾਲ ਉਹ ਦਿੰਦੇ ਆ ਵਧਾਈਆਂ ਤੇ ਕਹਿੰਦੇ ਕਾਰੋਬਾਰ 'ਚ ਵਾਧਾ ਹੋਵੇ। ਤੇ ਕਾਰੋਬਾਰ 'ਚ ਵਾਧਾ ਕੀ ਹੋਵੇ? ਉਹਨਾਂ ਦਾ ਮਤਲਬ ਇਹ ਕਿ ਵਾਲ ਵੂਲ ਕੱਟਣ ਵਾਲੇ ਵਾਹਵਾ ਹੋ ਜਾਣ ਤੇ ਜੇ ਕਿ ਇਹਨਾਂ ਦਾ ਕਾਰੋਬਾਰ ਵੀ ਚੱਲੂਗਾ ਤੇ ਇਹਦੇ ਨਾਲ ਸਰਕਾਰ ਦਾ ਜਿਹੜਾ ਬਿਜ਼ਨਸ ਚੱਲੂਗਾ, ਤੇ ਜਦੋਂ ਇਹ ਟੈਕਸ ਸਰਕਾਰ ਨੂੰ ਜਾਊਗਾ, ਇਹਦੇ ਨਾਲ ਸਰਕਾਰਾਂ ਚੱਲਦੀਆਂ। ਹੁਣ ਨਾਈ ਦੀਆਂ ਦੁਕਾਨਾਂ ਨਾਲ ਸਰਕਾਰਾਂ ਚੱਲਣ ਤੱਕ ਦੀ ਨੌਬਤ ਜਿਹੜੀ ਆ ਗਈ, ਜਾਂ ਇਹ ਸੋਚੀ ਬੈਠੇ ਆ ਜੇ ਸਾਡੀ ਸਰਕਾਰ ਆਊਗੀ ਤੇ ਇਹੋ ਜਿਹੇ ਕੰਮਾਂ ਤੋਂ ਹੀ ਚੱਲ ਸਕਦੀ ਹੈ। ਇਹਦਾ ਮਤਲਬ ਇਹ ਹੀ ਕਹਿ ਸਕਦੇ ਆ, ਸ਼ਹੀਦੀ ਸਭਾ ਨੇ, ਲੋਕ ਵੈਰਾਗ ਦੇ ਵਿੱਚ ਨੇ, ਲੋਕ ਭੁੰਜੇ ਸੌਂਦੇ ਨੇ, ਲੋਕਾਂ 'ਚ ਦੁੱਖ ਹੈ, ਲੋਕ ਅੱਜ ਵੀ ਗੰਗੂ ਨੂੰ, ਅੱਜ ਵੀ ਉਹਨਾਂ ਪਾਪੀਆਂ ਨੂੰ ਲਾਹਨਤਾਂ ਪਾਉਂਦੇ ਨੇ। ਤੇ ਅੱਜ ਦੇ ਦਿਨਾਂ ਦੇ ਵਿੱਚ ਆ ਕੇ ਜਿੱਥੇ ਐਡੀਆਂ ਐਡੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ ਸਿੱਖ ਪੰਥ ਦੀਆਂ, ਜਾਂ ਕਹਿ ਲਈਏ ਕਿ ਕੁਝ ਦਿਨ ਹੀ ਬਹੁਤ ਵੱਡਾ ਵੈਰਾਗ ਜਿਹੜਾ ਹੁੰਦਾ, ਭੁੱਲ ਤਾਂ ਲੋਕ ਵੀ ਜਾਂਦੇ ਨੇ ਸ਼ਹੀਦੀ ਸਭਾ ਨੂੰ ਜਾਂ ਹੋਰ ਕੁਝ ਅੱਗੇ ਪਿੱਛੇ, ਪਰ ਇਹਨਾਂ ਦਿਨਾਂ 'ਚ ਜੇ ਆ ਕੇ ਯਾਦ ਕਰਦੇ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਸਲੂਨ ਦਾ ਇੱਕ ਦਾ ਉਦਘਾਟਨ ਹੁੰਦਾ ਜੀ, ਤੇ ਉਦਘਾਟਨ ਕਰਦੇ ਸੁਰਜੀਤ ਸਿੰਘ ਰੱਖੜਾ ਜੀ ਆ ਕੇ ਤੇ ਵਧਾਈਆਂ ਦਿੰਦੇ ਨੇ। ਤੇ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਉਸ ਦੇ ਸੰਬੰਧ 'ਚ ਆਪਾਂ ਗੱਲਬਾਤ ਕਰਨੀ। ਸਾਡੇ ਨਾਲ ਨੇ ਗੁਰਚਰਨ ਸਿੰਘ ਗੱਟੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਗੱਟੀ ਸਾਹਿਬ, ਜਿਵੇਂ ਮੈਂ ਥੋੜ੍ਹੀ ਡਿਟੇਲ 'ਚ ਦੱਸਤਾ ਕਿ ਜਿੱਥੇ ਸ਼ਹੀਦੀ ਸਭਾ ਚੱਲ ਰਹੀ ਆ, ਉੱਥੇ ਆ ਕੇ ਵੈਰਾਗਮਈ ਨੇ ਲੋਕ ਤੇ ਨਾਲ ਹੀ ਸਲੂਨ ਜਾਂ ਕਹਿ ਲਈਏ ਸਿੱਧੇ ਸਿੱਧੇ ਸ਼ਬਦਾਂ 'ਚ ਕਹਿ ਲਈਏ ਨਾਈ ਦੀ ਦੁਕਾਨ ਦਾ ਉਦਘਾਟਨ ਕੀਤਾ ਗਿਆ।
ਇਹ ਬਹੁਤ ਮਾੜਾ ਨਿੰਦਣਯੋਗ ਗੱਲ ਹੈ ਵੀ ਇੱਕ ਰੱਖੜਾ ਜਿਹੜਾ ਉਹ ਮੈਂ ਨਾ ਹਰਪ੍ਰੀਤ ਇਹਨਾਂ ਦਾ ਆਕਾ ਬਣ ਗਿਆ ਹੁਣ।
ਉਹ ਕਹਿੰਦਾ ਵੀ ਅਸੀਂ ਤਾਂ ਸਿੱਖ ਹਾਂ, ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਬਾਕੀ ਕੋਈ ਸਿੱਖ ਹੀ ਹੈ ਨਹੀਂਗਾ। ਹਾਂ। ਇਹ ਜੇ ਸਿੱਖ ਨੇ ਤੇ ਜਿਹੜਾ ਸ਼ਹੀਦੀ ਦਿਹਾੜੇ ਚੱਲ ਰਿਹਾ ਹੈ, ਉਹਨਾਂ ਦੇ ਵਿੱਚ ਇਹਨਾਂ ਨੇ ਜਿਹੜਾ ਨਾਈ ਦੀ ਦੁਕਾਨ ਦਾ ਉਦਘਾਟਨ ਕੀਤਾ ਤੇ ਨਾਈ ਦੀ ਦੁਕਾਨ ਤੇ ਆ ਕੇ ਉਹਨਾਂ ਨੂੰ ਵਧਾਈ ਦਿੱਤੀ ਤੇ ਨਾਲ ਜੋ ਗੱਲਾਂ ਤੁਸੀਂ ਕਹੀਆਂ, ਉਹ ਮੀਡੀਆ ਉੱਤੇ ਚੱਲ ਰਹੀਆਂ ਨੇ ਤੇ ਲੋਕਾਂ ਨੇ ਵੇਖੀਆਂ। ਪਰ ਇਹਨੂੰ ਉਦੋਂ ਸ਼ਰਮ ਨਾ ਆਈ ਵੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲਦਾ ਪਿਆ ਹੈ ਤੇ ਸ਼ਹੀਦੀ ਦਿਹਾੜੇ ਦੇ ਵਿੱਚ ਤੁਸੀਂ ਨਾਈ ਦੀ ਦੁਕਾਨ ਦਾ ਉਦਘਾਟਨ ਹੋ ਰਿਹਾ, ਚੱਲ ਜੇ ਕਿਤੇ ਇਹਨਾਂ ਨੂੰ ਸੱਦਾ ਪੱਤਾ ਆਇਆ ਹੈ, ਇਹ ਆ ਕੇ ਕਹਿੰਦੇ ਭਾਈ ਵੀ ਇਹ ਤੁਸੀਂ ਰੋਕ ਲਓ, ਉਦਘਾਟਨ ਨਾ ਕਰੋ, ਆਹ ਸਮਾਂ ਲੰਘ ਲੈਣ ਦਿਓ। ਜੇ ਅੱਜ ਇਹਨਾਂ ਦੇ ਕੋਲ ਸਰਕਾਰ ਨਹੀਂ, ਸਰਕਾਰ ਬਣਾਉਣ ਲਈ ਹਰਪ੍ਰੀਤ ਆਪਣੀ ਪਾਰਟੀ ਬਣਾ ਕੇ ਲੱਤਾਂ ਬਾਹਾਂ ਮਾਰਦਾ ਫਿਰਦਾ। ਇਹਦੂੰ ਪਹਿਲੋਂ ਬਾਦਲਾਂ ਵਿੱਚ ਰਹੇ ਨੇ। ਸਾਰੇ ਅਕਾਲ ਤਖਤ ਸਾਹਿਬ ਦੀ ਗੋਲਕ ਲੁੱਟ ਕੇ ਖਾਧੀ ਹੈ। ਗੁਰੂ ਘਰ ਦੇ ਸਿੱਖਾਂ ਨੂੰ ਕੁੱਟ-ਕੁੱਟ ਕੇ ਛਿੱਤਰਾਂ ਦੇ ਨਾਲ ਇਹਨਾਂ ਨੇ ਜੇਲ੍ਹਾਂ 'ਚ ਬੰਦ ਕਰਾਇਆ। ਇਹਨਾਂ ਨੂੰ ਐਡੀ ਹੁੰਦੀ ਅਕਲ ਬੇਮੱਤੀਆਂ ਨੂੰ, ਇੰਨਾ ਚਿਰ ਸਰਕਾਰ ਰਹਿ ਕੇ ਤੇ ਇੱਥੇ ਇਹਨਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ, ਗੁਰੂ ਦੀਆਂ ਗੋਲਕਾਂ ਸਾਫ਼ ਕੀਤੀਆਂ, ਤੇ ਜਿਹੜਾ ਇੱਕ ਇਹਨਾਂ ਦਾ ਮਜੀਠੀਆ ਹੁਣ ਜੇਲ੍ਹ 'ਚ ਪਿਆ ਆ, ਉਹ ਚਿੱਟੇ ਦਾ ਸੌਦਾਗਰ, ਮੇਰੇ ਹਿਸਾਬ ਨਾਲ 2015 ਦੀ ਗੱਲ ਏ, ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜੇ ਸ਼ੁਰੂ ਹੋਣੇ ਸੀ, ਉਦੋਂ ਇਹਨੇ ਜਿਹੜਾ ਮੇਰਾ ਹਾਲ ਜਿਹੜਾ ਬਣਿਆ ਹੈ, ਬਾਬਾ ਜੀ ਦੇ ਨਾਂ ਤੇ ਬਣਿਆ, ਮੋਤੀ ਮਹਿਰਾ ਦੇ ਨਾਂ ਤੇ ਬਣਿਆ ਹਾਲ, ਮੈਨੂੰ ਲੱਗਦਾ, ਯਾਦ ਮੈਨੂੰ ਸ਼ਾਇਦ ਨਾ ਹੋਵੇ, ਮੈਨੂੰ ਸ਼ੱਕ ਏ, ਮੋਤੀ ਮਹਿਰਾ ਦਾ ਹਾਲ ਦੇ ਬਣਿਆ ਨਾਂ ਤੇ ਰੱਖਿਆ ਨਾ ਹਾਲ ਦਾ ਨਾਂ। ਉਸ ਹਾਲ ਦੇ ਵਿੱਚ ਇਹਨਾਂ ਨੇ ਬੜੀਆਂ ਕੁਰਸੀਆਂ ਲਾਈਆਂ, ਉੱਚੀਆਂ ਉੱਚੀਆਂ ਕੁਰਸੀਆਂ ਲਾ ਕੇ ਤੇ ਉੱਥੇ ਬੜਾ ਪ੍ਰੋਗਰਾਮ ਇਹਨਾਂ ਨੇ ਲਿਖਿਆ ਆ। ਮੈਂ ਇੱਥੋਂ ਟਰੱਕ ਇੱਕ ਸੰਗਤ ਦਾ ਲੈ ਕੇ ਗਿਆ, ਜਦ ਵੇਖਿਆ ਤੇ ਮੈਨੂੰ ਬੜਾ ਦੁੱਖ ਲੱਗਿਆ। ਉਦੋਂ ਮੱਕੜ ਹੁੰਦਾ ਸੀ, ਮੱਕੜ ਨੂੰ ਮੈਂ ਫੋਨ ਲਾਇਆ, ਮੈਂ ਮੱਕੜ ਸਾਹਿਬ ਆਹ ਕੀ? ਕਹਿੰਦਾ ਸਾਡੀ ਤੇ ਨੋਟਿਸ 'ਚ ਹੀ ਹੈ ਨਹੀਂਗਾ। ਤੇ ਮੈਂ ਆਹ ਕਰਤੂਤਾਂ ਕਰਦੇ ਫਿਰਦੇ ਤੁਸੀਂ, ਗੁਰੂ ਘਰ ਦੇ ਵਿੱਚ ਕੁਰਸੀਆਂ ਤੇ ਬੈਂਚ ਲਾਉਂਦੇ ਪਏ ਜੇ। ਜਿਹੜਾ ਰੋਟੀ ਦਾ ਪ੍ਰੋਗਰਾਮ ਸੀ ਉਹ ਮਹਿੰਗਾ ਸੀ, ਸਰਕਾਰੀ ਦੇ ਦਾ ਕੀ, ਉਹ ਗੁਰੂ ਦੀ ਗੋਲਕ ਦੇ ਵਿੱਚੋਂ। ਇਹਨਾਂ ਨੇ ਇਸ ਤਰੀਕੇ ਦੇ ਲੱਛਣ ਕੀਤੇ ਤੇ ਉੱਥੋਂ ਜਿਹੜਾ ਵੱਡਾ ਅਫਸਰ ਸੀ ਤੇ ਉਹਨੂੰ ਮੈਂ ਪੁੱਛਿਆ ਵੀ ਇਹ ਕੀ? ਕਹਿੰਦਾ ਉਦਘਾਟਨ ਕਰਨਾ ਇੱਕ ਬੁੱਤ ਦੇ ਦਾ। ਉਹ ਬੁੱਤ ਤੇ ਚਾਦਰ ਜਿਹੀ ਪਾਈ, ਕਹਿੰਦਾ ਵੀ ਇਹ ਬੁੱਤ ਬਣਾ ਕੇ ਤੇ ਇਹਦੇ ਤੇ ਇਹ ਉਦਘਾਟਨ ਕਰਨਾ ਵੀ ਵਿਰਸਾ ਸੰਭਾਲੋ। ਮੈਂ ਵਿਰਸੇ ਦਾ ਬੇੜਾ ਗਰਕ ਕਰਤਾ, ਸੰਭਾਲਣਾ ਤੁਸੀਂ ਕੀ? ਕਿਉਂਕਿ ਬਾਦਲਾਂ ਦੇ ਸਾਰਾ ਜਿਹੜਾ ਲੁੰਗ ਲਾਣਾ ਹੈ, ਉਹਨਾਂ ਦੇ ਦਿਮਾਗ 'ਚ ਹੀ ਬੈਠਾ ਹੋਇਆ ਵੀ ਸਿੱਖ ਕੌਮ ਦਾ ਨੁਕਸਾਨ ਕਿਵੇਂ ਕਰਨਾ, ਸਿੱਖੀ ਦਾ ਕਿਸ ਤਰੀਕੇ ਦੇ ਨਾਲ ਅਸੀਂ ਨੁਕਸਾਨ ਕਰਨਾ। ਹਰਪ੍ਰੀਤ ਜਿਹੜਾ ਮੁਕਤਸਰ ਸਾਹਿਬ ਰਿਹਾ ਹੈੱਡ ਗ੍ਰੰਥੀ, ਇਹਨੇ ਕਿਹੜਾ ਚੱਜ ਦਾ ਕੰਮ ਕੀਤਾ? ਇਹਨੇ ਵੀ ਮਾੜੇ ਹੀ ਕੀਤੇ ਨੇ। ਇਸ ਕਰਕੇ ਇਹਨਾਂ ਨੂੰ ਕੋਈ ਅਕਲ ਮੌਤ ਹੈ ਨਹੀਂ, ਸਿਰਫ ਦੂਸ਼ਣਬਾਜ਼ੀਆਂ ਕਰਦੇ ਨੇ। ਤੇ ਪਿਆਰੋ, ਜਿਹੜੇ ਗੈਰ ਧਰਮ ਦੇ ਲੋਕ ਕਹਿੰਦੇ ਨੇ, ਉਹਨਾਂ ਨੂੰ ਸ਼ਰਾਬੀ ਕਬਾਬੀ ਕਹਿੰਦੇ ਆ, ਮਾੜੇ ਕਹਿੰਦੇ ਆ, ਭਾਵੇਂ ਅੱਜ ਦੀ ਸਰਕਾਰ ਹੀ, ਪਰ ਮੈਂ ਇੱਕ ਗੱਲ ਕਹਾਂਗਾ, ਉੱਲੂ ਦੇ ਪੱਠਿਓ, ਤੁਸੀਂ ਸਿੱਖ ਹੁੰਦੇ ਨਾਂ ਤੇ ਇਹ ਕੰਮ ਨਹੀਂ ਕਰ ਸਕੇ। ਜਿਹਨੂੰ ਤੁਸੀਂ ਮਾੜਾ ਕਹਿੰਦੇ ਉਹ ਕੰਮ ਕਰ ਗਿਆ।
ਅਨੰਦਪੁਰ ਸਾਹਿਬ ਨੂੰ ਪਵਿੱਤਰ ਦਰਜਾ ਦੇ ਦਿੱਤਾ, ਦਮਦਮਾ ਸਾਹਿਬ ਨੂੰ ਪਵਿੱਤਰ ਦਰਜਾ ਦੇ ਦਿੱਤਾ, ਅੰਮ੍ਰਿਤਸਰ ਸਾਹਿਬ ਨੂੰ ਪਹਿਲਾਂ ਵੀ ਪਵਿੱਤਰ ਦਰਜਾ, ਤੇ ਨਾਲ ਹੁਣ ਸ਼ਹੀਦੀ ਦਿਹਾੜਿਆਂ ਦੇ ਵਿੱਚ ਜਿਹੜੀਆਂ ਗੱਡੀਆਂ ਵੀਆਈਪੀ ਮਹਿੰਗੀਆਂ ਗੱਡੀਆਂ ਜਿਹੜੇ ਵੱਡੇ ਆਉਂਦੇ ਸੀ, ਉਹਨਾਂ ਨੂੰ ਰੋਕ ਲਾਤੀ ਵੀ ਸਾਰੀ ਸੰਗਤ ਆਵੇ। ਭਲਿਓ ਤੁਹਾਡੇ ਨਾਲ ਤਾਂ ਫਿਰ ਉਹ ਹੀ ਚੰਗਾ, ਤੇ ਤੁਸੀਂ ਤਾਂ ਅੰਮ੍ਰਿਤਧਾਰੀ ਹੋ ਕੇ ਨੀਲੀਆਂ ਪੱਗਾਂ ਬੰਨ੍ਹ ਕੇ ਤੇ ਅੱਜ ਜਾ ਕੇ ਨਾਈਆਂ ਦੀਆਂ ਦੁਕਾਨਾਂ ਦੇ ਉੱਤੇ ਤੁਸੀਂ ਉਦਘਾਟਨ ਦੀਆਂ ਵਧਾਈਆਂ ਦਿੰਦੇ ਪਏ ਹੋ, ਫਿਰ ਤੁਹਾਨੂੰ ਲੱਖ ਲੱਖ ਲਾਹਨਤ। ਇਸ ਤਰ੍ਹਾਂ ਇਹ ਨਹੀਂ ਹੋਣਾ ਚਾਹੀਦਾ ਸੀ। ਦੁੱਖ ਜਿਹੜਾ ਸਿੱਖ ਪ੍ਰਗਟ ਕਰੇ ਵੀ ਕਿਸ ਤਰੀਕੇ ਨਾਲ ਸਾਡੇ ਗੁਰੂ ਸਾਹਿਬ ਮਹਾਰਾਜ ਦਾ ਪਰਿਵਾਰ ਵਿਛੜਿਆ, ਛੋਟੀਆਂ ਛੋਟੀਆਂ ਜਿੰਦਾਂ ਨੂੰ ਕਿਸ ਤਰੀਕੇ ਦੇ ਨਾਲ ਨੀਹਾਂ 'ਚ ਚਿਣ ਕੇ ਉਹਨਾਂ ਨੂੰ ਸੱਚ ਤੋਂ ਲਾਉਣਾ ਚਲਾਇਆ, ਪਰ ਸੱਚ ਹਮੇਸ਼ਾ ਜਿਹੜਾ ਉਹ ਸੱਚ ਹੀ ਰਿਹਾ। ਇਸੇ ਤਰ੍ਹਾਂ ਸੱਚ ਨੂੰ ਕੋਈ ਮਿਟਾ ਨਹੀਂ ਸਕਿਆ, ਮਿਟਾਉਣ ਵਾਲਾ ਅੱਜ ਮਿਟ ਗਿਆ।
ਠੀਕ ਹੈ, ਜਹੇ ਰੱਖੜਾ 12 ਤੋਂ 17 ਤੱਕ ਅਕਾਲੀ ਦਲ ਦੇ ਪਾਰਟੀ ਦੇ ਵਿੱਚ ਮੰਤਰੀ ਦਾ ਰਹਿ ਚੁੱਕੇ ਨਿੱਘ ਮੰਨਿਆ, ਪਰ ਹੁਣ ਉਹ ਨਾਰਾਜ਼ਗੀਆਂ ਨੇ ਤੇ ਪੁਨਰ ਸੁਰਜੀਤੀ ਅਕਾਲੀ ਦਲ, ਉਹ ਕਿ ਉਹ ਤਾਂ ਬਾਦਲਾਂ ਨੂੰ ਭੰਡਦੇ ਪਏ ਨੇ, ਤੁਸੀਂ ਦੋਵਾਂ ਨੂੰ ਇੱਕ ਸਮਝ ਰਹੇ ਹੋ, ਉਹ ਤਾਂ ਕਹਿੰਦੇ ਨੇ ਕਿ ਇਹ ਮਾੜੇ ਆ ਜੀ, ਅਸੀਂ ਚੰਗੇ ਆ।
ਤੇ ਫਿਰ ਉਸ ਟਾਈਮ ਤੇ ਮੈਂ ਜਿਹੜੀਆਂ ਗੱਲਾਂ ਕਹੀਆਂ ਨੇ, ਇਹ ਮਤਾ ਅਨੰਦਪੁਰ ਦਾ ਜਿਹੜਾ ਪਾੜ ਕੇ ਇਹਨਾਂ ਨੇ ਚੁੱਲ੍ਹੇ 'ਚ ਸੁੱਟ ਦਿੱਤਾ ਸੀ। ਮਤਾ ਅਨੰਦਪੁਰ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਨੇ ਇਹ ਮੰਗਾਂ ਰੱਖੀਆਂ ਸੀ ਜਿਹੜੀਆਂ ਭਾਵ ਇੱਕ ਤਾਂ ਅਨੰਦਪੁਰ ਸਾਹਿਬ ਨੂੰ ਪਵਿੱਤਰ ਦਰਜਾ ਦਿੱਤਾ ਜਾਵੇ ਤੇ ਇੱਕ ਦਮਦਮਾ ਸਾਹਿਬ ਨੂੰ ਤੇ ਸ੍ਰੀ ਮੁਕਤਸਰ ਸਾਹਿਬ ਨੂੰ, ਆ ਵਾਹਿਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ, ਮਾਫ ਕਰਨਾ। ਉਹ ਗੱਲਾਂ ਇਹ ਕਰ ਦਿੰਦੇ। ਅੱਜ ਦੀ ਸਰਕਾਰ ਕਰਦੀ ਪਈ ਏ, ਚਲੋ ਇਹ ਕਹਿੰਦੇ ਨੇ ਡਰਾਮਾ ਜਾਂ ਕੁਝ ਕਰ ਤਾਂ ਰਹੇ ਨੇ ਨਾ, ਉਹ ਕਹਿੰਦੇ ਵੀ ਸ਼ਰਾਬ ਨਹੀਂ ਹੋਣੀ ਚਾਹੀਦੀ, ਮੀਟ ਅਸੀਂ ਦੁਕਾਨਾਂ ਬੰਦ ਕਰਾਵਾਂਗੇ, ਪਰ ਇਹ ਇੱਕ ਪੰਥਕ ਹੁੰਦੇ ਨਾ ਤੇ ਇਹਨਾਂ ਨੇ ਕੀ ਕੀਤਾ?
ਨਹੀਂ, ਪਰ ਉਹ ਜਿਹੜਾ ਇਹ ਗੱਲ ਕਹਿ ਦਿੱਤੀ ਆ, ਇਹ ਬੜੀਆਂ ਨੇ ਕਹਿ ਦਿੱਤੀ ਆ, ਪਰ ਲਾਗੂ ਨਹੀਂ ਹੁੰਦਾ। 100 ਮੀਟਰ ਤੱਕ ਬਾਅਦ ਚ ਕਹਿ ਦਿੰਦੇ ਆ ਕਿ ਪਵਿੱਤਰ ਦਰਜਾ, ਕੋਈ ਕਹਿੰਦਾ 200 ਮੀਟਰ ਤੱਕ ਆ, ਕੋਈ 150 ਮੀਟਰ ਤੇ ਆ ਕੇ ਖੜ ਜਾਂਦਾ। ਪੂਰੇ ਸ਼ਹਿਰ ਨੂੰ ਪਵਿੱਤਰ ਦਰਜਾ ਦਿਵਾਉਣ ਲਈ ਤਾਂ ਕਿਸੇ ਨੇ ਵੀ ਨਹੀਂ ਕਹੀ ਗੱਲ, ਨਾ ਹੀ ਤੁਹਾਡੀ ਪਾਰਟੀ 'ਚ, ਨਾ ਹੀ ਤੁਸੀਂ ਗੱਲ ਕਰ ਰਹੇ ਹੋ ਕਿ ਇਹ ਕਹਿਣਗੇ ਵੀ ਆਮ ਆਦਮੀ ਪਾਰਟੀ ਨੂੰ ਚੰਗਾ ਕਰਨਾ ਇੰਨਾ ਵੀ ਨਹੀਂ।
ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ, ਕੀਤਾ ਤਾਂ ਹੈ ਨਾ ਇਹ ਜਿਹੜਾ ਯਾਰ ਮੈਂ ਇੱਕ ਮਿੰਟ ਤੁਹਾਨੂੰ ਇਹ ਕਹਿ ਦੇਣਾ ਵੀ ਆਮ ਪਾਰਟੀ ਭਗਵੰਤ ਮਾਨ ਗੰਦਾ ਕਹਿ ਲੋ, ਕਹੀ ਜਾਂਦੇ ਨੇ।
ਇਹ ਤੋਂ ਪਹਿਲਾਂ ਸਟੇਜ ਤੇ ਬਿਆਨ ਤਾਂ ਸਾਰਿਆਂ ਨੇ ਦਿੱਤੇ ਆ।
ਮੈਂ ਇਹਨਾਂ ਨੂੰ ਪੁੱਛਣਾ ਜਿਹੜੇ ਚੰਗੇ ਸੀ, ਜਿਨ੍ਹਾਂ ਨੇ ਦਾੜ੍ਹੀਆਂ ਰੱਖੀਆਂ ਯਾਰ, ਜਿਨ੍ਹਾਂ ਨੇ ਪੱਗਾਂ ਬੰਨ੍ਹੀਆਂ, ਜਿਨ੍ਹਾਂ ਨੇ ਗੋਲਕ ਲੁੱਟ ਕੇ ਖਾਧੀ, ਜਿਨ੍ਹਾਂ ਨੇ ਸਿੱਖਾਂ ਨੂੰ ਮਰਵਾਇਆ, ਜਿਨ੍ਹਾਂ ਨੇ ਹਰ ਗੋਲਕ ਦਾ ਪੈਸਾ ਕੱਢ ਕੇ ਆਪਣਾ ਪਰਿਵਾਰ ਪਾਲਿਆ, ਕੀ ਭਗਵੰਤ ਮਾਨ ਗੋਲਕ ਦੇ ਵਿੱਚੋਂ ਪੈਸਾ ਲੈ ਰਿਹਾ?
ਤੁਸੀਂ ਉਸ ਚੀਜ਼ ਨੂੰ ਕੰਪੈਰੀਜ਼ਨ ਕਰਕੇ ਕਹਿ ਰਹੇ ਹੋ ਕਿ ਭਾਈ ਉਹਦੇ ਕੋਲ ਤਾਂ ਹੈ ਵੀ ਕੁਝ ਨਹੀਂ, ਫਿਰ ਵੀ ਕਰ ਰਿਹਾ।
ਮੈਂ ਆਹ ਗੱਲ ਕਹਿ ਰਿਹਾ ਵੀਰ, ਗੈਰ ਕਹਿੰਦੇ ਆ ਗੈਰ, ਇਹ ਗੈਰ ਕਹਿੰਦੇ ਨੇ। ਜਿਹੜੇ ਆਪਣੇ ਸੀ ਇਹਨਾਂ ਨੇ ਕੀ ਕੀਤਾ? ਕਰਨਾ ਇਹਨਾਂ ਸੀ, ਇਹਨਾਂ ਕੋਲ ਸਰਕਾਰ ਨਹੀਂ ਰਹੀ। ਭਗਵੰਤ ਮਾਨ ਦੀ ਸੈਂਟਰ ਦੇ ਨਾਲ ਕੋਈ ਯਾਰੀ ਨਹੀਂ ਗੀ, ਇਹਨਾਂ ਦੀ ਯਾਰੀ ਰਹੀ। ਆ ਬਾਲ ਦਿਵਸ ਮਨਾ ਰਹੇ, ਬੱਚਿਆਂ ਨੂੰ ਬਣਾ ਦਿੱਤਾ, ਸਾਹਿਬਜ਼ਾਦਿਆਂ ਬਾਬਿਆਂ ਨੂੰ ਬਾਲ ਦਾ ਦਿਵਸ ਅੱਜ ਮਨਾ ਰਹੇ ਨੇ ਉਹ ਮੋਦੀ, ਉਹਨਾਂ ਨੂੰ ਇੱਕ ਉਹ ਕਿਹੜੇ ਪਾਸੇ ਨੂੰ ਕਾਰਟੂਨ ਵਾਲੇ ਪਾਸੇ ਨੂੰ ਤੋਰ ਦਿੱਤਾ। ਹਰਸਿਮਰਤ ਕੌਰ ਦੀਆਂ ਚਿੱਠੀਆਂ ਆਪ ਕੱਢ ਕੇ ਵਿਖਾ ਰਹੇ ਨੇ ਵੀ ਆਹ ਵੇਖੋ ਟਵੀਟ ਕਰਕੇ ਕਹਿ ਰਹੀ ਸੀ। ਕੀ ਇਹਨਾਂ ਦੇ ਕੋਲ ਆਵਾਜ਼ ਨਹੀਂ ਉੱਠੀ? ਕਿ ਜਗੀਰ ਕੌਰ ਨਹੀਂ ਉੱਠੀ? ਕਿਹੜਾ ਬੋਲਿਆ? ਕਿੱਥੇ ਲਿਆਣ ਕੇ ਸੁੱਟ ਦਿੱਤਾ ਸਾਡਾ ਸਾਹਿਬਜ਼ਾਦਿਆਂ ਦਾ ਵੱਡਾ ਸਤਿਕਾਰ? ਕਿਉਂ ਨਹੀਂ ਇਹ ਬੋਲੇਗੇ? ਖਾਲਸਾ ਜੀ, ਜਿਹੜੀਆਂ ਗੱਲਾਂ ਨੇ, ਇਹ ਗੱਲ ਇਹ ਨਹੀਂ ਹੁੰਦੀ ਜਿਵੇਂ ਤੁਸੀਂ ਕਹਿਤਾ ਤੁਹਾਡੀ, ਹਾਂ ਮੈਂ ਮੰਨਦਾ ਆ, ਮੈਂ ਸਤਿਕਾਰ ਕਰਦਾ ਭਗਵੰਤ ਮਾਨ ਦਾ, ਤੁਹਾਡੇ ਚੈਨਲ ਤੇ ਠੋਕ ਕੇ ਕਹਿ ਰਿਹਾ ਮੈਂ, ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਬੰਦੇ ਨੇ, ਸਲੂਟ ਹੈ ਯਾਰ ਇਹ ਬੰਦੇ ਨੂੰ।
ਕੀਤਾ ਤਾਂ ਹੈ ਨਾ ਉਹਨੇ। ਅਨੰਦਪੁਰ ਸਾਹਿਬ ਦੇ ਵਿੱਚ ਸੈਸ਼ਨ ਬਿਠਾਇਆ। ਉੱਥੇ ਸੈਸ਼ਨ 'ਚ ਕੀ ਬੋਲਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸਪੀਚਾਂ ਚੱਕ ਲਾ, ਬਾਦਲਾਂ ਦੇ ਸੈਸ਼ਨ ਬੈਠਦੇ ਰਹੇ ਨੇ, ਕਿਸੇ ਨੇ ਫਤਿਹ ਨਹੀਂ ਬੋਲੀ। ਕਰਤਾਰ ਸਿੰਘ ਸੰਧਵਾਂ ਦੋਹਰਾ ਪੜ੍ਹ ਕੇ ਸੈਸ਼ਨ ਸ਼ੁਰੂ ਕਰਦਾ। ਇਹਨਾਂ ਨੇ ਕੀਤਾ ਅੱਜ ਤੱਕ? ਦੱਸੋ। ਉਹ ਸੁੱਚਾ ਲੰਗਾਹ ਜਿਹੜਾ ਹੈਗਾ ਸੀ, ਉਹ ਜਿਹੜਾ ਫੜਿਆ ਗਿਆ ਜਨਾਨੀ ਨਾਲ, ਇਹਨਾਂ ਨੇ ਇਹ ਕੁਛ ਕੀਤਾ? ਜਿਹਨੂੰ ਮਾਫ ਕਰ ਦਿੱਤਾ ਇਹਨਾਂ ਨੇ। ਇਹ ਕਰਤੂਤਾਂ ਕੀਤੀਆਂ ਇਹਨਾਂ ਲੋਕਾਂ ਨੇ। ਗੱਲ ਇਹ ਨਹੀਂ ਹੁੰਦੀ, ਗੱਲ ਹੁੰਦੀ ਵੀਰ ਸੱਚ ਨੂੰ ਪਛਾਣਨਾ। ਕਰਤਾਰ ਸਿੰਘ ਸੰਧਵਾਂ ਬੰਦਾ ਬਹੁਤ ਵਧੀਆ, ਚੰਗਾ ਬੰਦਾ ਯਾਰ, ਸਪੀਕਰ ਬਣਿਆ। ਮੈਂ ਇੱਕ ਦਿਨ ਜਦੋਂ ਉਹਨੇ ਦੋਹਰਾ ਪੜ੍ਹਿਆ ਨਾ ਖੜ੍ਹ ਕੇ, ਮੈਂ ਕਿਹਾ ਯਾਰ ਕਮਾਲ ਕਰਤੀ ਬੰਦੇ ਨੇ। ਅੱਜ ਤੱਕ ਚੰਡੀਗੜ੍ਹ 'ਚ ਨਹੀਂ ਪੜ੍ਹਿਆ ਗਿਆ ਗਾ। ਬਾਦਲ ਰਹੇ ਨੇ ਨੀਲੀਆਂ ਪੱਗਾਂ ਬੰਨ੍ਹ ਕੇ ਨੀਲੀਆਂ ਨੂੰ ਬਦਨਾਮ ਕਰਦੇ ਰਹੇ ਨੇ। ਗੱਲ ਮੈਂ ਸੱਚ ਦੀ ਕਹਿ ਰਿਹਾ। ਹੁਣ ਇਹਨਾਂ ਦੇ ਵਿੱਚੋਂ ਨਿਕਲਿਆ ਜਿਹੜਾ ਉੱਥੇ ਨਾਈ ਦੀ ਦੁਕਾਨ ਦਾ ਉਦਘਾਟਨ ਕਰਦਾ ਪਿਆ, ਉਹਨਾਂ ਦੇ ਮੰਤਰੀ ਕਹਿ ਰਹੇ ਨੇ ਵੀ ਅਸੀਂ ਆਹ ਨਹੀਂ ਮਨਾਉਣਾ, ਅਸੀਂ ਆਹ ਨਹੀਂ ਮਨਾਉਣਾ। ਇਹ ਕੀ ਕਰ ਰਹੇ ਆ? ਦੱਸੋ, ਕਿਹੜੇ ਪਾਸੇ ਜਾ ਰਹੀ ਕਹਾਣੀ? ਅਕਾਲੀ, ਅਕਾਲੀ। ਤੇ ਕਿੱਥੇ ਆਮ ਪਾਰਟੀ? ਤੁਸੀਂ ਕਹਿ ਦਿੱਤਾ, ਇੱਕ ਤਾਂ ਆਮ ਪਾਰਟੀ, ਉਹਨਾਂ ਹੈ ਆਮ ਪਾਰਟੀ, ਆਮ ਬੰਦਾ, ਉਹ ਪੰਥਕ ਤਾਂ ਨਹੀਂ ਨਾ, ਪੰਥਕ ਦੀ ਧਿਰ ਤਾਂ ਨਹੀਂ ਨਾ ਕੁਹਾ ਰਹੇ। ਪੰਥ ਦੀ ਧਿਰ ਕੌਣ ਕਢਾ ਰਿਹਾ, ਕੁਹਾ ਰਿਹਾ ਹੈ? ਪੰਥ ਦਰਦੀ ਕੌਣ ਕੁਹਾ ਰਿਹਾ? ਜੇ ਕਿਤੇ ਮਾੜੀ ਜਿਹੀ ਕਿਤੇ ਗੱਲ ਆਉਂਦੀ, ਇਹ ਜੀ ਪੰਥ ਦੇ ਵਿੱਚ ਦਖਲ ਦਿੰਦੇ ਨੇ। ਜੇ ਬਾਦਲਾਂ ਦੇ ਵਿੱਚ ਗੱਲ, ਇਹ ਪੰਥ ਦੇ ਵਿੱਚ ਦਖਲ ਹੋ ਗਿਆ। ਇਹ ਪੰਥ ਨੇ, ਬਾਦਲ ਪੰਥ ਨੇ, ਇਹ ਜਿਹੜਾ ਹਰਪ੍ਰੀਤ ਪੰਥ ਹੈ, ਕੀ ਤੂੰ ਪੰਥ ਨਹੀਂ ਗਾ? ਹਰ ਤੁਰਿਆ ਫਿਰਿਆ ਬੰਦਾ ਗੁਰੂ ਕਾ ਸਿੱਖ ਨਹੀਂ ਹੈਗਾ? ਗੱਲਾਂ ਖਾਲਸਾ ਜੀ ਵੇਖਣ ਵਾਲੀਆਂ ਨੇ, ਸੋਚੋ ਵੀ ਇਹ ਕਰ ਕੀ ਰਹੇ ਨੇ, ਡਰਾਮਾਬਾਜ਼ੀ ਕੀ ਕਰ ਰਹੇ ਨੇ। ਧਾਮੀ ਜਿਵੇਂ ਹੁਣ ਬੋਲ ਰਿਹਾ, ਕੋਈ ਕੀ ਕੁਛ ਕਰ ਰਹੇ ਨੇ। ਉਹ 328 ਸਰੂਪਾਂ ਦੇ ਹੁਣ ਪਰਚਾ ਦਰਜ ਕਰ ਦਿੱਤਾ ਸਰਕਾਰ ਨੇ। ਤੇ ਚਲੋ, ਬਲਦੇਵ ਸਿੰਘ ਵਡਾਲਾ ਕਿੰਨੇ ਚਿਰ ਦਾ ਬੈਠਾ, ਇਹ ਕਹਿੰਦੇ ਜੀ ਬਿਲਕੁਲ ਝੂਠਾ ਪਰਚਾ ਹੋ ਗਿਆ ਜੀ, ਅਸੀਂ ਇਹ ਕੀਤਾ ਹੀ ਨਹੀਂ ਗਾ। ਤੇ ਤੁਸੀਂ ਉਹ ਬਲਦੇਵ ਸਿੰਘ ਵਡਾਲਾ ਸੀ, ਰਾਗੀ ਸੀ ਦਰਬਾਰ ਸਾਹਿਬ ਦਾ, ਉਹਨੂੰ ਛਾਤੀ ਨਾਲ ਲਾਉਂਦੇ, ਘੁੱਟ ਕੇ ਜੱਫੀ ਪਾਉਂਦੇ, ਲੈ ਜਾਂਦੇ, ਤੁਸੀਂ ਤਾਂ ਉਹਨੂੰ ਛਿੱਤਰ ਮਾਰੇ। ਉਹਨੂੰ ਕਹਿੰਦੇ ਵੀ ਕਾਕਾ ਵੀ ਆ ਵੇਖ ਕਿਹੜੀ ਗੱਲ ਏ, ਆ ਸਾਹਮਣੇ ਲਿਆਉਣੇ ਆ। ਅੱਜ ਪਰਚਾ ਹੋ ਗਿਆ, ਅੱਜ ਉਹ ਸਰਕਾਰ ਨੇ ਜੀ ਪੰਥ ਉੱਤੇ ਹਮਲਾ ਕਰ ਦਿੱਤਾ। ਦੁਰ ਫਿੱਟੇ ਮੂੰਹ ਯਾਰ, ਜੇ ਤੁਹਾਡੇ ਉੱਤੇ ਹੋ ਜੇ ਪੰਥ ਹੋ ਗਿਆ, ਤੁਸੀਂ ਜਿਹਨੂੰ ਮਰਜ਼ੀ ਰਗੜ ਦਿਓ, ਤੁਸੀਂ ਆਜ਼ਾਦ ਜੀ। ਕਿ ਮਾਨ ਸਿੰਘ ਕਥਾਵਾਚਕ ਕਿੱਡਾ ਸੋਹਣਾ ਹੁੰਦਾ ਸੀ, ਦਰਬਾਰ ਸਾਹਿਬ ਜਿਹਨੂੰ ਕੱਢ ਦਿੱਤਾ, ਪੰਜ ਪਿਆਰੇ ਸਾਹਿਬਾਨ ਕੱਢ ਦਿੱਤੇ ਗਏ। ਕੀ ਤੁਸੀਂ ਇੱਕ ਰਹਿ ਗਿਆ ਟੋਲਾ ਜਿਹੜਾ ਜਗੀਰ ਕੌਰ ਦਾ ਤੇ ਹਰਪ੍ਰੀਤ ਦਾ ਰਹਿ ਗਿਆ ਸਾਰਾ ਕੁਛ। ਸ਼ਰਮ ਆਉਣੀ ਚਾਹੀਦੀ ਏ ਇਹਨਾਂ ਨੂੰ ਤਾਂ, ਅਕਾਲੀ ਦਲ ਨੂੰ, ਇਹਨਾਂ ਨੂੰ ਤਾਂ ਬਾਜ਼ਾਰਾਂ ਦੇ ਵਿੱਚੋਂ ਦੁਕਾਨਾਂ ਨਾਈਆਂ ਦੀਆਂ ਬੰਦ ਕਰਾ ਦੇਣੀਆਂ ਚਾਹੀਦੀਆਂ ਸੀ। ਇਹ ਤਾਂ ਅਡਵਾਨੀ ਨੂੰ ਰੱਥ ਚੜ੍ਹਾ ਕੇ ਲੈ ਆਏ ਦਰਬਾਰ ਸਾਹਿਬ। ਲੈ ਆਏ ਨਾ ਚੜ੍ਹਾ ਕੇ ਹੁਣ ਰੱਥ ਤੇ। ਚਲੋ, ਇਸ ਕਰਕੇ ਖਾਲਸਾ ਜੀ, ਇਹ ਚੀਜ਼ਾਂ ਜਿਹੜੀਆਂ ਨੇ ਵੇਖਣੀਆਂ, ਸਮਝਣੀਆਂ, ਆਪਦੀਆਂ ਅੱਖਾਂ ਨਾਲ ਵੇਖੋ, ਹੋਰ ਕੀ ਰਿਹਾ, ਚੰਗਾ ਕੀ ਹੋ ਰਿਹਾ ਤੇ ਮਾੜਾ ਕੀ ਹੋ ਰਿਹਾ। ਸਮਝੋ ਦਿਮਾਗ 'ਚ। ਨਿਰਾ ਇਹ ਨਹੀਂ ਹੈਗਾ ਵੀ ਨੀਲੀ ਪੱਗ ਬੰਨ੍ਹ ਲਈ, ਗੋਲਕ ਦੇ ਉੱਤੇ ਕਬਜ਼ਾ ਕਰ ਲਿਆ ਨਰੈਣੂ ਮਹੰਤ ਨੇ। ਤੇ ਨਰੈਣੂ ਮਹੰਤ ਨੂੰ ਕੱਢਿਆ ਕਿਹਨੇ ਸੀ? ਭਾਈ ਲਛਮਣ ਸਿੰਘ ਹੋਰਾਂ ਸਾਰੇ ਜਥਿਆਂ ਨੇ।
ਤੇ ਉਹ ਵੀ ਉਸ ਟਾਈਮ ਦੀ ਸਰਕਾਰ ਨਾਲ ਮਿਲੀ ਭੁਗਤ ਨਾਲ ਕਹਿੰਦਾ ਸੀ ਮੈਂ ਤਾਂ ਜੀ ਇਹਨਾਂ ਦਾ ਚੌਧਰੀ ਹਾਂ। ਕਿੰਨਾ ਗੰਦ ਕਰਦਾ ਰਿਹਾ, ਕਿੰਨੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ, ਉਹ ਕੁਝ ਬਾਦਲ ਕਰੀ ਜਾਂਦੇ ਆ। ਅੱਜ ਭਾਈ ਲਛਮਣ ਸਿੰਘ ਵਰਗੇ ਪੈਦਾ ਨਹੀਂ ਹੋ ਰਹੇ।
ਕਿਉਂ ਨਹੀਂ ਹੋ ਰਹੇ ਫਿਰ? ਅੱਜ ਕਿਉਂ ਨਹੀਂ ਹੋ ਰਹੇ ਪੈਦਾ ਫਿਰ? ਅੱਜ ਕਿਹੜੀ ਗੱਲ ਦੀ ਕਮੀ ਰਹਿ ਗਈ? ਜਾਂ ਫਿਰ ਵੱਸ ਨਹੀਂ ਚੱਲਦਾ ਨਰੈਣੂ ਮਹੰਤਾਂ ਦੀ, ਜਿਨ੍ਹਾਂ ਨੂੰ ਤੁਸੀਂ ਨਰੈਣੂ ਮਹੰਤ ਕਹਿ ਰਹੇ ਹੋ?
ਉਹ ਬਸ ਇਸ ਤਰ੍ਹਾਂ ਹੀ ਹੈ, ਜਿਹੜਾ ਬੰਦਾ ਸੱਚ ਤੇ ਤੁਰਦਾ ਹੈ। ਅੱਜ ਦਾ ਮੀਡੀਆ ਇਸ ਤਰੀਕੇ ਦੇ ਨਾਲ ਹੈ, ਅੱਜ ਤਰ੍ਹਾਂ ਦੀ ਦੌੜ ਇਸ ਤਰ੍ਹਾਂ ਤਰੀਕੇ ਦੀ, ਉਹਦੇ ਪਿੱਛੇ ਕੋਈ ਨਾ ਕੋਈ ਪਾ ਕੇ ਉਹਨੂੰ ਫਸਾ ਦਿੱਤਾ ਜਾਂਦਾ, ਪੈਸੇ ਕੋਲੋਂ ਕਮਜ਼ੋਰ ਹੋ ਜਾਂਦਾ। ਉਦੋਂ ਜਦੋਂ ਤੁਰੇ ਤੇ ਤੁਰਨ ਦੇ ਨਾਲ ਉਹ ਜਥੇ ਤੁਰ ਪਏ, ਜਦੋਂ ਤੁਰੇ ਤੇ ਜਥਿਆਂ ਨੇ ਜਾ ਕੇ ਉੱਥੇ ਮੋਰਚਾ ਲਾਤਾ, ਭਾਵੇਂ ਘੋੜਿਆਂ ਤੇ ਰੋਕਣ ਦਾ ਯਤਨ ਕੀਤਾ, ਇਤਿਹਾਸ ਬਹੁਤ ਲੰਬੇਰਾ ਵੀ ਯਤਨ ਕਰ ਲਓ ਵੀ ਇੱਕ ਵਾਰ ਰੋਕ ਲਈਏ ਆਪਾਂ, ਸ਼ਹੀਦੀ ਹੋਵੇਗੀ, ਨੁਕਸਾਨ ਹੋਏਗਾ, ਪਰ ਉਹ ਸਿੰਘਾਂ ਨੇ ਯਾਦ ਕਰਾਇਆ। ਪਰ ਉਦੋਂ ਬਾਅਦ ਕਮੇਟੀ ਹੋਂਦ ਵਿੱਚ ਆਈ, ਪਰ ਉਦੋਂ ਬਾਅਦ ਫਿਰ ਨਰੈਣੂ ਮਹੰਤ ਹੀ ਆ ਗਏ, ਉਹ ਨਿਕਲੇ ਹੀ ਨਹੀਂ ਗਏ। ਹੁਣ ਗੁਰੂ ਦੀ ਗੋਲਕ ਦੇ ਵਿੱਚੋਂ ਪੈਸਾ ਨਿਕਲਦਾ, ਪਿੰਡ ਪਿੰਡ ਜਾ ਕੇ ਅੱਜ ਈਸਾਈ ਧਰਮ ਦੇ ਵਿੱਚ ਲੋਕ ਜਾ ਰਹੇ ਆ। ਆਹ ਜਲਾਲਾਬਾਦ ਦੇ ਉੱਤੇ ਮੈਂ ਕਈ ਵਾਰ ਜ਼ਿਕਰ ਕੀਤਾ, ਈਸਾਈਆਂ ਦਾ ਸਕੂਲ ਹੈ, ਉੱਥੇ ਮੇਲਾ ਲੱਗਾ, ਭਾਈ ਮਹਾਂ ਸਿੰਘ ਦਾ ਨਾਂ ਤੇ ਬਣਾਇਆ, ਉੱਥੇ ਚਾਰ ਬੱਚੇ ਨਹੀਂ ਹੈਗੇ। ਇਹ ਕਿਹਨਾਂ ਨੇ ਕਰਨਾ? ਗੁਰੂ ਦੀ ਗੋਲਕ ਦੇ ਵਿੱਚੋਂ। ਹਾਂ, ਮੈਂ ਪਿੰਡ ਪਿੰਡ ਜਾ ਕੇ ਕਰਦਾ ਜਿੰਨੇ ਕੁ ਜੋਗਾ ਹੈਗਾ, ਗੁਰੂ ਸਾਹਿਬ ਕਰਵਾ ਰਿਹਾ, ਪਰ ਮੇਰੀ ਤਾਂ ਅੱਜ ਤੱਕ।
ਠੀਕ ਹੈ ਤੁਹਾਡੀ ਗੱਲ, ਪਰ ਇੱਥੇ ਜੇ ਆਪਾਂ ਆਈਏ ਹੁਣ ਨਾਈ ਦੀ ਦੁਕਾਨ ਦਾ ਜਿਵੇਂ ਉਦਘਾਟਨ ਕੀਤਾ, ਸ਼ਹੀਦੀ ਦਿਨਾਂ ਦੇ ਵਿੱਚ ਆ ਕੇ ਲੋਕ ਇਸ ਚੀਜ਼ ਨੂੰ ਲੈ ਕੇ ਗੁੱਸੇ 'ਚ ਆ ਭਾਈ ਵੀ ਤੁਸੀਂ 2 ਦਿਨ 4 ਦਿਨ ਅੱਗੇ ਪਿੱਛੇ ਕਰ ਲੈਂਦੇ, ਤੁਸੀਂ ਜਾਣਾ ਜਿੱਥੇ ਜਾਣਾ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਜੇ ਗੁਰੂ ਪਾਤਸ਼ਾਹ ਦੇ ਪੁੱਤਰ ਚਾਰ ਸ਼ਹੀਦੀਆਂ ਦੇ ਕੇ ਨਹੀਂ ਰੋਕ ਸਕੇ ਤੇ ਰੋਕਣ ਵਾਲਾ ਕੋਈ ਇੱਥੇ ਵੀ ਹੈ ਨਹੀਂਗਾ। ਜੇ ਉਹਨਾਂ ਦੀ ਸ਼ਹਾਦਤ ਨੂੰ ਨਹੀਂ ਕਿਸੇ ਨੇ ਮੰਨਿਆ ਤੇ ਮੰਨਣਾ ਹੁਣ ਵੀ ਨਹੀਂ। ਪਰ ਉਹਨਾਂ ਦਿਨਾਂ ਦੇ ਵਿੱਚ ਆ ਕੇ ਤਾਂ ਨਾ ਇਹੋ ਜਿਹੀ ਕਰਤੂਤ ਕਰੋ ਕਿ ਜਿਹਦੇ ਨਾਲ ਲੋਕਾਂ ਦੇ ਦਿਲ ਦੁਖਣ।
ਹਾਂ, ਹੁਣ ਹਰਪ੍ਰੀਤ ਨੂੰ ਇੰਨਾ ਕੁ ਕਦੇ ਟੱਕਰੇ ਜਾਂ ਮੈਨੂੰ ਲੰਬਰਦਾਰ, ਮੈਂ ਪੁੱਛਾਂਗਾ ਜ਼ਰੂਰ ਵੀ ਹੁਣ ਤੁਹਾਡੀ ਆਵਾਜ਼ ਕਿਉਂ ਬੰਦ ਹੈ? ਕੀ ਹੁਣ ਪੰਥ ਨੂੰ ਖਤਰਾ ਨਹੀਂ ਗਾ? ਕੀ ਇੱਕ ਪੰਥ ਦੀ ਪੱਗ ਬੰਨ੍ਹ ਕੇ ਰਾਜਨੀਤੀ ਖੇਡ ਕੇ ਆਪਣੀ ਕੁਰਸੀ ਹਾਸਲ ਕਰਨ ਵਾਸਤੇ ਕੰਮ ਕਰਦੇ ਰਹੇ ਜੇ? ਹੋਰ ਨਹੀਂ ਗਾ? ਹੁਣ ਕਿਉਂ ਨਹੀਂ ਇਹਨਾਂ ਦੀ ਆਵਾਜ਼ ਨਿਕਲੀ? ਕੀ ਬੋਲਿਆ ਹਰਪ੍ਰੀਤ?
ਨਹੀਂ, ਮੈਂ ਅਜੇ ਤੱਕ ਬਿਆਨ ਨਹੀਂ ਸੁਣਿਆਗਾ।
ਆਇਆ ਹੀ ਨਹੀਂਗਾ। ਇਹ ਤਾਂ ਬੁੜਕਦਾ ਹੁੰਦਾ, ਹੁਣ ਬੋਲਦਾ। ਹਾਂ ਜੀ, ਇਹ ਜਿਹੜੀ ਅਕਾਲੀ ਦਲ ਸਰਕਾਰ ਰਹਿ ਚੁੱਕੀ ਗਈ ਹੈ, ਕਾਂਗਰਸ ਆ ਗਈ, ਆਮ ਪਾਰਟੀ ਆ ਗਈ, ਪੰਥਕ ਨਹੀਂ ਇਹਨਾਂ ਦੇ ਮੁਤਾਬਕ ਮੰਨ ਲੈਂਦੇ ਆਪਾਂ, ਪਰ ਇਹ ਪੰਥਕ ਰਹਿ ਕੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਕਿੰਨਾ ਗੰਦ ਪਾਇਆ ਸੀ। ਹੁਣ ਤੁਸੀਂ ਆਮ ਪਾਰਟੀ ਦੀ ਗੱਲ ਕੀਤੀ, ਮੈਂ ਕੈਪਟਨ ਦੀ ਵੀ ਗੱਲ ਕਰਾਂਗਾ। ਜਿਹੜਾ ਕੰਮ ਚੰਗਾ ਕਰ ਗਿਆ, ਚੰਗੇ ਦਾ ਸ਼ਲਾਘਾ। ਕੈਪਟਨ ਅਮਰਿੰਦਰ ਸਿੰਘ ਨੇ, ਤੇਰਾ ਸ਼ਹਿਰ ਮੁਕਤਸਰ ਸਾਹਿਬ ਹੈ, ਤੈਨੂੰ ਪਤਾ ਨਾ ਇੱਥੇ ਆਰਕੈਸਟਰਾ ਲੱਗਦੀਆਂ ਸੀ, ਇੱਥੇ ਸਰਕਸਾਂ ਲੱਗਦੀਆਂ ਸੀ, ਇੱਥੇ ਬੜਾ ਗੰਦ ਪੈਂਦਾ ਸੀ। ਕੈਪਟਨ ਅਮਰਿੰਦਰ ਸਿੰਘ ਨੇ ਉਹ ਚੱਕਤਾ, ਕਹਿੰਦਾ ਨਹੀਂ ਲੱਗਣ ਦਿਆਂਗੇ। ਚਾਰ ਗੇਟ ਬਣਾਏ, 80 ਫੁੱਟ ਖੰਡਾ ਬਣਾਇਆ।
ਚਾਰ ਨਹੀਂ, ਜ਼ਿਆਦਾ ਗੇਟ ਬਣੇ।
ਜ਼ਿਆਦੇ ਬਣੇ ਆ?
ਸੱਤ ਗੇਟ ਬਣੇ।
ਸੱਤ ਬਣੇ। ਜਿਹੜਾ 80 ਫੁੱਟ ਖੰਡਾ ਸਾਹਿਬ ਬਣਾਇਆ। ਤੇ ਬਾਦਲਾਂ ਨੇ ਕਰਨਾ ਸੀ, ਬਾਦਲਾਂ ਨੇ ਕੀ ਕੀਤਾ? ਇੱਕ ਵੀ
ਇੱਥੇ ਪਾਰਕ ਬਣਾ ਕੇ ਦਿੱਤਾ 40 ਮੁਕਤਿਆਂ ਦੀ ਯਾਦ।
ਹਾਂ, ਤੁਸੀਂ ਦੱਸੋ ਬਾਦਲਾਂ ਨੇ ਕੀ ਕੀਤਾ ਜਿਹੜੇ ਅਕਾਲੀ ਦਲ ਕੁਆਰੇ ਸੀ? ਮੈਂ ਇਹ ਨਹੀਂ ਗੱਲ ਕਰਦਾ ਪਿਆ, ਮੈਂ ਨਾ ਵੀ ਭਾਵੇਂ ਕੈਪਟਨ ਅਮਰਿੰਦਰ ਸਿੰਘ ਗਿਆ ਚਲਾ, ਪਰ ਉਹ ਕਰ ਗਿਆ ਬੰਦਾ ਕੰਮ ਚੰਗਾ। ਹੁਣ ਜਿਹੜੇ ਭਗਵੰਤ ਮਾਨ ਨੇ ਕੀਤੇ ਨੇ, ਅਸੀਂ ਸ਼ਲਾਘਾ ਕਰਾਂਗੇ ਜਿਹੜੇ ਨੇ ਕੀਤੇ ਨੇ। ਇਹ ਨਹੀਂ ਹੈਗਾ ਵੀ ਸਾਰੇ ਨੂੰ ਅੱਗ 'ਚ ਝੋਕੀ ਜਾਵਾਂਗੇ, ਪਰ ਬਾਦਲਾਂ ਦੇ ਇੱਕ ਵੀ ਦੱਸ ਦਿਓ ਕੀ ਕੀਤਾ।
ਇਹ ਤਾਂ ਹਰਪ੍ਰੀਤ ਵੀ ਉਹਨਾਂ ਦੇ ਵਿੱਚ ਸੀ, ਹੈਡ ਗ੍ਰੰਥੀ ਸੀ ਸ੍ਰੀ ਮੁਕਤਸਰ ਸਾਹਿਬ ਦਾ। ਜਰਨੈਲ ਸਿੰਘ ਮੈਨੇਜਰ ਸੀ। 2015 ਵਿੱਚ ਸਿੱਖਾਂ ਨੂੰ ਜ਼ਰੂਰ ਕੁੱਟਿਆ, ਕੁੱਟ ਕੇ ਜੇਲ੍ਹ ਦੇ ਵਿੱਚ ਬੰਦ ਜ਼ਰੂਰ ਕੀਤਾ। ਪੱਗਾਂ ਲਾਹੀਆਂ ਨੇ ਜੂਨ ਵਾਲੇ ਦਿਨ, 6 ਜੂਨ ਵਾਲੇ ਦਿਨ। ਅੱਗੇ ਪਿੱਛੇ ਬਹੁਤ ਕੁਝ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ, ਮੈਂ ਨਾ ਕਿਹਾ ਸਾਰਾ ਲੋਕਾਂ ਨੂੰ ਪਤਾ ਹੀ ਹੈ। ਪਰ ਚਾਹੀਦਾ ਕੰਮ ਕਰਦੇ, ਅੱਜ ਲੋਕੀ ਸਤਿਕਾਰ ਦਿੰਦੇ, ਪਰ ਨਹੀਂ ਇਹ ਚੱਜ ਦੇ ਬੰਦੇ ਹੈਗੇ, ਨਿਕੰਮੇ ਨੇ। ਲੱਖ ਲਾਹਨਤ ਤੇ ਜਿੰਨੇ ਉੱਥੇ ਉਦਘਾਟਨ ਕੀਤਾ ਨਾਈ ਦੀ ਦੁਕਾਨ ਦਾ, ਦਰ ਫਿੱਟੇ ਮੂੰਹ।
ਜੇ ਉਹ ਮਾਫੀ ਮੰਗ ਲੈਂਦਾ ਤਾਂ, ਮੰਨ ਲਓ ਵੀ ਉਹ ਕਹਿੰਦਾ ਵੀ ਮੈਂ ਸ਼ਹੀਦੀ ਦਿਨਾਂ 'ਚ ਗਲਤੀ ਹੋ ਗਈ ਮੈਥੋਂ।
ਉਹ ਤਾਂ ਸੁਖਬੀਰ ਹੀ ਮੰਗਣ ਆਇਆ। ਮਾਫੀ ਤਾਂ ਨਹੀਂ ਹੁੰਦਾ, ਮਾਫ ਕਰਨ ਵਾਲੇ ਲਾਇਕ ਹੀ ਨਹੀਂ ਹੈਗੇ ਵੀ ਤੁਹਾਡੇ ਦਿਮਾਗ ਹੈ ਨਹੀਂ, ਖੋਤੇ ਆ।
ਲੋਕ ਤਾਂ ਸ਼ਹੀਦੀ ਸਭਾ 'ਚ ਜਾ ਰਹੇ ਨੇ ਤੇ ਇਹ ਨਾਈ ਦੀ ਦੁਕਾਨ ਤੇ ਜਾ ਰਹੇ ਨੇ।
ਇੱਕ ਮੈਨੂੰ ਇਸ ਰੋਡ ਤੇ ਵੀਡੀਓ ਚੱਲ ਰਹੀ ਸੀ, ਪੈਲਸ ਦੇ ਬਾਹਰ ਫੋਟੋ ਲਾ ਕੇ ਚਾਰ ਸਾਹਿਬਜ਼ਾਦਿਆਂ ਦੀ, ਪੈਲਸ ਵਾਲੇ ਨੇ ਲਿਖ ਕੇ ਲਾਤਾ ਵੀ ਆਸ ਮਹੀਨੇ ਦੇ ਵਿੱਚ ਨਾ ਡੀਜੇ, ਨਾ ਖੁਸ਼ੀ, ਨਾ ਪੈਲਸ ਬੁੱਕ। ਸਾਦੇ ਲਈ ਆ ਜਾਓ, ਗਾਣਿਆਂ ਵਾਲਾ ਕੋਈ ਕੰਮ ਨਹੀਂ ਇੱਥੇ।
ਜਸ਼ਨ ਨਹੀਂ ਮਨਾਏ ਜਾਣਗੇ।
ਉਹ ਵੀਡੀਓ ਘੋਲ ਰਹੀ ਯਾਰ, ਤੁਹਾਡੇ ਨਾਲੋਂ ਤਾਂ ਉਹ ਹੀ ਚੰਗਾ। ਸਵਾਗਤ ਹੈ ਉਸ ਭਰਾ ਨੂੰ ਜਿਹਨੇ ਇਹ ਕੰਮ ਕੀਤਾ। ਦਰਦ, ਗੱਲ ਇਹ ਨਹੀਂ ਗੀ ਖੁਸ਼ੀ ਦੀ, ਅੰਦਰ ਦਰਦ ਦੀ ਵੀਰ, ਵੀ ਉਹਦੇ ਅੰਦਰ ਦਰਦ ਸਾਹਿਬਜ਼ਾਦਿਆਂ ਦੀ ਜਾਗਿਆ। ਜਦੋਂ ਜਾਗਿਆ ਤੇ ਸਾਡਾ ਕੋਈ ਨਾ ਕੋਈ ਕਿਣਕਾ ਮਾਤਰ ਚੱਲੇਗਾ। ਤੇ ਜਦੋਂ ਅਸੀਂ ਸੋਚਿਆ ਵੀ ਉਹ ਤਾਂ ਗਏ ਜੀ, ਸ਼ਹੀਦ ਹੋ ਗਏ ਜੀ, ਇਹਨਾਂ ਨੇ ਡਰਾਮੇ ਕਰ ਲਏ, ਨਾਈਆਂ ਦੀ ਦੁਕਾਨਾਂ ਦੀਆਂ ਮਹੂਰਤਾਂ ਕਰ ਲਈਆਂ, ਤੇ ਫਿਰ ਤਾਂ ਬਸ, ਫਿਰ ਅੰਦਰ ਸੁਰਤ ਤਾਂ ਹੈ ਨਹੀਂ ਨਾ, ਦਿਮਾਗ 'ਚ ਤਾਂ ਹੈ ਨਹੀਂ ਨਾ, ਫਿਰ ਸ਼ਰਧਾ ਤਾਂ ਹੈ ਨਹੀਂ ਨਾ, ਫਿਰ ਤਾਂ ਗੋਲਕ ਤੇ ਅੱਖਾਂ ਹੈ। ਹਰਪ੍ਰੀਤ ਕਹਿ ਰਿਹਾ ਵੀ ਹੁਣ ਗੋਲਕ ਮੇਰੇ ਕੋਲ ਆ ਜੇ। ਪਹਿਲਾਂ ਬਾਦਲਾਂ ਦੇ ਕੋਲ ਵੱਖ ਹੋ ਕੇ, ਪਰ ਹੈ ਡਰਾਮਾ ਹੀ ਹੈਗੇ ਇਕੱਠੇ ਹੀ।
ਚਲੋ, ਉਹ ਹੋ ਸਕਦਾ ਉਹਨੂੰ ਨਾ ਮੇਨ ਪੰਜ ਮੈਂਬਰੀ ਕਮੇਟੀ ਨੂੰ ਨਾ ਪਤਾ ਹੋਵੇ ਵੀ ਉਹ ਗਿਆ, ਆਪਦੀ ਪਰਸਨਲ ਵੀ ਉਹਦੀ ਚੁਆਇਸ ਹੋ ਸਕਦੀ ਜਾਂ ਉਹਨੂੰ ਕਿਸੇ ਨੇ ਸੱਦਿਆ ਹੋ ਸਕਦਾ, ਪਰ ਅਕਾਲ ਤਖਤ ਸਾਹਿਬ ਤੋਂ ਚੱਲੇ ਨੇ ਸਾਰੇ, ਅਕਾਲ ਤਖਤ ਦੀ ਮਰਿਆਦਾ ਨੂੰ ਤਾਂ ਚੰਗੀ ਤਰ੍ਹਾਂ ਜਾਣਦੇ ਨੇ, ਅਕਾਲ ਤਖਤ ਤੇ ਭਾਣੇ 'ਚ ਤਾਂ ਹੈਗੇ ਹੀ ਨੇ ਵੀ ਅਕਾਲ ਤਖਤ ਦਾ ਡਰ ਤਾਂ ਭੈ ਤਾਂ ਉਹਨਾਂ ਨੂੰ ਪਤਾ ਹੀ ਆ। ਫਿਰ ਇਹ ਇਹਨਾਂ ਚੀਜ਼ਾਂ ਦੀ ਉਲੰਘਣਾ ਕਰਦੇ ਨੇ ਤੇ ਅਕਾਲ ਤਖਤ ਤੋਂ ਚੱਲੀ ਹੋਈ ਪਾਰਟੀ ਕਿਵੇਂ ਮੰਨ ਲਾਂਗੇ ਇਹਨਾਂ ਨੂੰ ਕੱਲ੍ਹ ਨੂੰ ਕਿ ਇਹ ਕਿਵੇਂ ਕਾਮਯਾਬ ਕਰ ਦੇਣਗੇ ਪੰਜਾਬ ਨੂੰ?
ਨਹੀਂ, ਪੰਜਾਬ ਨੂੰ ਤਾਂ ਕਾਮਯਾਬ ਕੀ ਕਰਨਾ ਹੈ? ਪੰਜਾਬ ਨੂੰ ਤਾਂ ਲੁੱਟ ਕੇ ਹੀ ਖਾਣਾ ਜੀ। ਪੰਜਾਬ ਨੂੰ ਕਾਮਯਾਬ ਕੀ ਕਰਨਾ ਹੈ? ਤਾਂ ਉਹੀ ਕੋੜਮਾ ਜਿਹੜਾ ਬਾਦਲਾਂ ਵਿੱਚ ਸੀ। ਕਮ ਸੇ ਕਮ ਹਾਂ ਦਾ ਨਾਅਰਾ ਤਾਂ ਮਾਰ ਸਕਦੇ। ਸੂਬੇ ਸਰਹੰਦ ਦੇ, ਜਦੋਂ ਉਦੋਂ ਮਲੇਰਕੋਟਲੇ ਹਾਂ ਦਾ ਨਾਅਰਾ ਮਾਰਿਆ, ਮਲੇਰਕੋਟਲਾ ਵਸਦਾ ਪਿਆ ਨਾ, ਇਹ ਵੀ ਮਲੇਰਕੋਟਲਾ ਦੀ ਲਾਈਨ 'ਚ ਆ ਜਾਂਦੇ। ਇਹਨਾਂ ਕੋਲ ਤਾਂ ਹਾਂ ਦਾ ਨਾਅਰਾ ਵੀ ਨਹੀਂ ਵੱਜਿਆ ਹੈਗਾ। ਹੁਣ ਡਰਾਮਾ ਕਰਦੇ ਫਿਰਦੇ ਨੇ।
ਉਹ ਤਾਂ ਕਹਿੰਦੇ ਨੇ ਕਿ ਭਾਈ 2 ਦਸੰਬਰ ਦੇ ਫੈਸਲੇ ਦੇ ਵਿੱਚ ਸਾਨੂੰ ਉਹ ਚੀਜ਼ ਦੀ ਸਜ਼ਾ ਮਿਲ ਰਹੀ ਹੈ, ਅਸੀਂ ਤਾਂ ਸਭ ਕੁਝ ਸੱਚ ਜੋ ਜ਼ਾਹਿਰ ਕਰ ਦਿੱਤਾ, ਦੋਸ਼ੀ ਕਰਾਰ ਕਰ ਦਿੱਤੇ, ਸਾਰਾ ਕੁਝ ਫੈਸਲਾ ਤੁਹਾਡੇ ਸਾਹਮਣੇ ਹੈ।
ਉਹ ਦੋਸ਼ੀ ਕਰ ਦਿੱਤੇ, ਪਰ ਉਸ ਟਾਈਮ ਤੇ ਯਾਰ ਕਿਸੇ ਨੇ ਹਾਂ ਦਾ ਨਾਅਰਾ, ਇੱਥੇ ਬਹਿਬਲ ਕਲਾਂ ਗੋਲੀ ਮਾਰੀ, ਭਾਈ ਦਰਸ਼ਨ ਸਿੰਘ ਨੂੰ ਸ਼ਹੀਦ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 228 ਸਰੂਪ, ਉਹ 328 ਸਰੂਪ, ਉਹਨਾਂ ਦੇ ਅੱਜ ਪਰਚਾ ਹੋਇਆ, ਹੋਰ ਅਨੇਕਾਂ ਕੰਮ ਨੇ। ਤੇ ਪਿਆਰੋ, ਉਹਨਾਂ ਲਈ ਇਹਨਾਂ ਦਾ ਹਾਂ ਦਾ ਨਾਅਰਾ ਕੋਈ ਚੱਲਿਆ? ਮਾਰਿਆ ਹਾਂ ਦਾ ਨਾਅਰਾ ਇਹਨਾਂ ਨੇ ਕੋਈ? ਕੀਤੀ ਇਹਨਾਂ ਨੇ ਕੋਈ ਹਾਂ ਪੱਕੀ ਗੱਲ?
ਅੱਜ ਕੀ ਤੇ ਅੱਜ ਫਿਰ ਜਾ ਕੇ ਨਾਈਆਂ ਦੀ ਦੁਕਾਨ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਵੀ ਕਈ ਥਾਂ ਤੇ ਟਰੋਲ ਬਣਾਇਆ ਜਾ ਰਿਹਾ। ਫਿਲਮਾਂ ਆਈਆਂ, ਉਹਨਾਂ ਦੇ ਵਿੱਚ ਵੀ ਮਾਤਾ ਗੁਜਰ ਕੌਰ ਦੇ ਸਬੰਧ ਦੇ ਵਿੱਚ ਵੀ ਉਹਨਾਂ ਨੂੰ ਵੀ ਬੜੀ ਇੱਕ ਕਮਜ਼ੋਰ ਦਿਲ ਮਾਤਾ ਵਿਖਾ ਦਿੱਤਾ। ਇਹ ਚੀਜ਼ਾਂ ਜਿਹੜੀਆਂ ਪੇਸ਼ ਕੀਤੀਆਂ ਜਾ ਰਹੀਆਂ ਜਾਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਹੋਰ ਜਿਹੜੇ ਪ੍ਰੋਗਰਾਮ ਹੁੰਦੇ, ਪੱਕੇ ਠੱਪੇ ਲੱਗ ਜਾਂਦੇ ਇਹਨਾਂ ਦੇ।
ਇਹ ਬਾਦਲਾਂ ਨੇ ਲਵਾਏ ਨਾ, ਜਿਹੜੀ ਫਿਲਮ ਉਹ ਚਾਰ ਸਾਹਿਬਜ਼ਾਦਿਆਂ ਦੀ ਆਈ, ਪ੍ਰਚਾਰ ਕੀਤਾ, ਲੋਕੀ ਸਿਨੇਮਾ 'ਚ ਵੇਖਣ ਗਏ। ਹੁਣ ਮਾਤਾ ਜੀ ਨੂੰ ਜਾ ਕੇ ਦਿੱਲੀ ਸੁਨੇਹਾ ਦਿੱਤਾ ਜਾਂਦਾ, ਉੱਥੇ ਰੋਣ ਲੱਗ ਪੈਂਦੀ ਮਾਤਾ। ਫਿਰ ਪਾਲਕੀ 'ਚ ਲਿਆਂਦਾ ਤੇ ਇੱਥੇ ਦਮਦਮਾ ਸਾਹਿਬ ਆ ਕੇ ਡਿੱਗ ਪੈਂਦੀ। ਇਹ ਤਾਂ ਫਿਰ ਕੱਲ੍ਹ ਨੂੰ ਇੱਕ ਹੋਰ ਫਿਲਮ ਬਣਾ ਦੇਣਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਗੁਰੂ ਸਾਹਿਬ ਰੋਂਦਾ ਪਿਆ। ਉਹਨੂੰ ਮੰਨ ਲਵਾਂਗੇ? ਇਦੋਂ ਪਹਿਲੋਂ, ਫਿਲਮਾਂ ਤੋਂ ਪਹਿਲੋਂ ਪ੍ਰਚਾਰ ਹੋਇਆ ਹੈ ਗੁਰੂ ਦੀ ਗੁਰਬਾਣੀ ਦੇ ਮੁਤਾਬਕ ਸਿੱਖ ਪੱਕੇ ਹੋਏ ਨੇ। ਫਿਲਮਾਂ ਨਾਲ ਪ੍ਰਚਾਰ ਥੋੜ੍ਹਾ ਹੋਣਾ ਹੈ। ਗੰਦੇ ਐਕਟਰਾਂ ਨੇ, ਬਾਥਰੂਮ ਬਣਾਉਣ ਵਾਲੇ ਨੇ, ਆਵਾਜ਼ਾਂ ਕਿਸੇ ਦੀਆਂ ਨੇ। ਸਾਡੇ ਕੋਲ ਜਿਉਂਦਾ ਇਤਿਹਾਸ ਪਿਆ ਸੀ, ਇਤਿਹਾਸ ਪੜ੍ਹ ਕੇ ਸੁਣਾਈਏ। ਸਾਡੇ ਐਡੇ ਵੱਡੇ ਵੱਡਾ ਕਥਾ ਵਾਚਕ ਨੇ, ਅਸੀਂ ਸੰਭਾਲ ਨਹੀਂ ਸਕੇ। ਮੇਰੇ ਵਰਗਾ ਪਿੰਡਾਂ ਵਿੱਚ ਤੁਰਦਾ, ਕਿਹੜੀ ਕਿਸੇ ਸ਼੍ਰੋਮਣੀ ਕਮੇਟੀ ਨੇ ਆਣ ਕੇ ਮੇਰੇ ਸਾਰ ਲਈ? ਉਲਟਾ ਪਰਚੇ ਕਟਾਏ ਨੇ। ਦੱਸੋ, ਮੈਂ ਕਿਹੜਾ ਇਹਨਾਂ ਕੋਲ ਤਨਖਾਹ ਲੈਣਾ? ਮੈਂ ਤਾਂ ਆਪਦੇ ਘਰ ਦੇ ਵਿੱਚੋਂ ਚੱਲਦਾ। ਤੇ ਉਹ ਇਹਨਾਂ ਦਾ ਕੁੱਤਾ ਬਣ ਜਾਓ ਤੇ ਇਹਨਾਂ ਕਹਿਣਾ ਚੱਕੋ ਤੇ ਸਾਡਾ ਪ੍ਰਚਾਰ ਕਰੋ ਤੇ ਇਹਨਾਂ ਕਹਿਣਾ ਪੈਸੇ ਲਓ। ਕਿਹੜਾ ਸਿੱਖੀ ਦਾ ਦਰਦ ਹੈਗਾ ਇਹ ਲੋਕਾਂ ਨੂੰ ਯਾਰ? ਕੁਛ ਨਹੀਂ ਹੈਗਾ। ਤੇ ਉਹ ਫਿਲਮ ਦੇ ਵਿੱਚ ਜੋ ਕੁਛ ਵਿਖਾ ਦਿੱਤਾ ਤੇ ਜਿਹੜੀ ਪਾਸ ਕੀਤੀ ਉਹ ਸ਼੍ਰੋਮਣੀ ਕਮੇਟੀ ਹੋਰਾਂ ਨੇ ਕੀਤੀ, ਬਾਦਲਾਂ ਨੇ ਕੀਤੀ। ਕੀ ਅੰਨ੍ਹੇ ਸੀ? ਇਹਨਾਂ ਦੀ ਸੁਰਤ ਹੈ ਨਹੀਂ ਸੀ ਵੀ ਆਹ ਜਿਹੜੀ ਮਾਤਾ ਦਾ ਸੀਨ ਇਹ ਡਿੱਗਦੀ ਪਈ ਏ, ਉੱਥੇ ਵਿਖਾਇਆ ਇਹ ਢਹਿੰਦੀ ਕਲਾ ਵਾਲੇ ਪਾਸੇ ਨੂੰ ਇਹਨੂੰ ਕਟਾਉਂਦੇ। ਕਿੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸੀ।
ਪੱਕੀ ਮੋਹਰ ਲੱਗ ਗਈ ਵੀ ਏਦਾਂ ਦਾ ਇਤਿਹਾਸ ਸੀਗਾ।
ਪੱਕੀ ਮੋਹਰ ਉਹੀ ਅੱਜ ਮੋਦੀ ਨੇ ਕਰਤਾ, ਬਾਲ ਵੀ ਨਾਂ ਰੱਖਤਾ, ਬਾਲ ਦਿਵਸ ਨਾਂ ਰੱਖਤਾ।
ਬਾਲ ਦਿਵਸ।
ਦੱਸੋ, ਇਹ ਨਾਂ ਨਹੀਂ ਆਉਂਦਾ ਗਾ ਯਾਰ, ਉਹ ਪੁੱਠਾ ਜਿਹਾ ਸੀ। ਕਿੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਿਵਸ ਰੱਖ ਦਿਓ।
ਬਾਬਿਆਂ ਨੂੰ ਬੱਚੇ ਬਣਾਤਾ।
ਦੱਸੋ, ਇਹ ਮੋਦੀ ਵਰਗਾ ਜਦੋਂ ਐਡਾ ਕੁਝ ਦਿੰਦੀ ਤਾਂ ਨਲੀ ਨਹੀਂ ਪੂੰਝੀਂਦੀ ਹੋਣੀ, ਪਹਿਲੇ ਗਲੀਆਂ 'ਚ ਰੁਲਦਾ ਹੋਣਾ। ਉਹ ਸੂਰਮਿਆਂ ਨੇ ਜੈਕਾਰੇ ਲਾਏ 7 ਸਾਲ ਤੇ 8 ਸਾਲ ਦੇ। ਜੁਝਾਰੂ ਸਿੰਘਾਂ ਨੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜੀਤ ਸਿੰਘ, ਜੁਝਾਰ ਸਿੰਘ ਚ ਕੱਚੀ ਗੜ੍ਹੀ ਦੇ ਵਿੱਚ ਉੱਥੇ ਜੰਗ ਨੂੰ ਆਏ। ਇਹਨਾਂ ਨੇ ਆਪਣੇ ਪੁੱਤਰ ਜਿਹੜੇ ਨੇ ਬੁੱਕਲਾਂ ਵਿੱਚ ਰੱਖੇ। ਤੇ ਖਾਲਸਾ ਜੀ, ਚੀਜ਼ਾਂ ਜਿਹੜੀਆਂ ਨੇ ਬੜੀਆਂ ਨਿੰਦਣਯੋਗ ਨੇ। ਇਹ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਇਹ ਲੋਕ ਨੇ ਜਿਹੜੇ ਪੰਥ ਦਰਦੀ ਕੁਹਾ ਰਹੇ।
ਠੀਕ ਹੈ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ ਗੁਰਚਰਨ ਸਿੰਘ ਗੱਟੀ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਇਹ ਮਾਮਲਾ ਕੋਈ ਪਹਿਲਾ ਮਾਮਲਾ ਨਹੀਂ ਹੈਗਾ ਪੰਜਾਬ ਦੇ ਵਿੱਚ ਕਿ ਇਦਾਂ ਦਾ ਮਾਮਲਾ ਪਹਿਲੀ ਵਾਰੀ ਹੋਇਆ। ਇੱਕ ਰਾਜਨੀਤਿਕ ਬੰਦਾ ਸੀ ਗਿਆ, ਕਿਸੇ ਨੂੰ ਇਤਰਾਜ਼ ਹੋਣਾ ਵੀ ਨਹੀਂ ਚਾਹੀਦਾ, ਪਰ ਇਤਰਾਜ਼ ਲੋਕਾਂ ਨੇ ਜਿਹੜੀ ਗੱਲ ਦਾ ਕੀਤਾ, ਉਹ ਇਸ ਗੱਲ ਦਾ ਕੀਤਾ ਕਿ ਸ਼ਹੀਦੀ ਦਿਨ ਚੱਲ ਰਹੇ ਸੀ। ਹੁਣ ਮੇਨ ਗੱਲ ਤੁਹਾਨੂੰ ਦੱਸ ਦਿੰਦੇ ਆ ਕਿ ਨਾਈ ਦੀਆਂ ਦੁਕਾਨਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਲਿਜਾਏ ਜਾਂਦੇ ਨੇ ਆਮ ਥਾਵਾਂ ਤੇ। ਕਈ ਥਾਵਾਂ ਤੇ ਵੀਡੀਓ ਸਾਹਮਣੇ ਆਈਆਂ, ਕਈ ਥਾਵਾਂ ਤੇ ਇਸ ਚੀਜ਼ ਦੇ ਰੌਲੇ ਪੈ ਗਏ। ਇਸ ਤਰ੍ਹਾਂ ਦਾ ਮਾਮਲਾ ਇੱਕ ਅਸੀਂ ਵੀ ਮੁਕਤਸਰ ਸਾਹਿਬ ਨਾਈ ਦੀ ਦੁਕਾਨ ਖੁੱਲ੍ਹ ਰਹੀ ਸੀਗੀ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਸੀਗੇ, ਕੌਣੀ ਪਿੰਡ ਤੋਂ ਕੋਈ ਸੀਗਾ ਸਾਧ।
ਉਸ ਤੋਂ ਬਾਅਦ 295 ਦਾ ਉਹਦੇ ਤੇ ਪਰਚਾ ਵੀ ਹੋਇਆ, 2-3 ਮਹੀਨੇ ਜੇਲ੍ਹ ਵੀ ਲਾ ਕੇ ਆਇਆ। ਉਹਨੇ ਨਾਂ ਆਪਦਾ ਝੂਠਾ ਦੱਸ ਦਿੱਤਾ, ਉੱਥੇ ਕਹਿਤਾ ਮੈਂ ਤਾਂ ਸੇਵਾਦਾਰ ਹਾਂ, ਮੇਰੇ ਤੇ ਡਿਊਟੀ ਲੱਗੀ ਆ, ਪਰ ਹੈ ਉਸ ਡੇਰੇ ਦਾ ਮਹੰਤ ਇੱਥੇ ਲਿਆ ਕੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਨਾਈ ਦੀ ਦੁਕਾਨ ਤੇ ਅਰਦਾਸ ਬੇਨਤੀ ਕਰਕੇ ਗਿਆ ਸੀਗਾ ਕਿ ਇਹਨਾਂ ਦਾ ਕਾਰੋਬਾਰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਹੁਣ ਤੁਸੀਂ ਦੇਖੋ ਕਿ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈਣ ਵਾਲੇ ਲੋਕ, ਗੁਰੂ ਗ੍ਰੰਥ ਸਾਹਿਬ ਦੇ ਕੋਲ ਬਹਿ ਕੇ ਜਾਂ ਕਹਿ ਲਈਏ ਆਸਰਾ ਲੈ ਕੇ ਰੋਟੀ ਪਾਣੀ ਛਕਣ ਵਾਲੇ, ਕੋਈ ਉਹਨਾਂ ਦੀ ਮਿਹਨਤ ਨਹੀਂ ਗੀ, ਸਿਰਫ ਇਹ ਹੈ ਵੀ ਇੱਧਰ ਪਾਠ ਕਰ ਲਿਆ, ਉੱਧਰ ਪਾਠ ਕਰ ਲਿਆ। ਕੰਮ ਨਹੀਂ ਮਾੜਾ, ਪਰ ਗੱਲ ਇਹ ਕਿ ਬਿਜ਼ਨਸ ਦੇ ਤੌਰ ਤੇ ਉਸ ਕੰਮ ਨੂੰ ਕੀਤਾ। ਉਹ ਕਰਨ ਵਾਲੇ ਲੋਕ ਨਾਈ ਦੀਆਂ ਦੁਕਾਨਾਂ ਤੇ ਜਾ ਕੇ ਅਰਦਾਸ ਬੇਨਤੀਆਂ ਕਰ ਰਹੇ ਨੇ। ਕਿੱਥੇ ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਤੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ, ਦੇਗਾਂ 'ਚ ਉਬਲ ਗਏ, ਖੋਪਰੀਆਂ ਲੁਹਾ ਲਈਆਂ, ਚਰਖੜੀਆਂ ਤੇ ਚੜ੍ਹ ਕੇ ਕਿਹੜੀ ਗੱਲ ਲਈ ਚੜ੍ਹੇ ਕਿ ਅਸੀਂ ਸਰੀਰ ਦਾ ਕੋਈ ਵੀ ਕੇਸ ਕਤਲ ਨਹੀਂ ਕਰਾਉਣਾ, ਸਾਡੀ ਜਿਹੜੀ ਆ ਜਾਨ ਜਾ ਸਕਦੀ ਆ, ਅਸੀਂ ਦੇਸ਼ ਦੁਨੀਆ ਤੋਂ ਕੁਰਬਾਨ ਹੋ ਸਕਦੇ ਹਾਂ, ਪਰ ਆਪਦੇ ਈਨ ਤੋਂ ਨਹੀਂ ਡੋਲਾਂਗੇ। ਸਾਡੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਤੋਂ ਚੱਲੇ ਹੋਏ ਪੰਥ ਦੇ ਮੁਤਾਬਕ ਹੀ ਚੱਲਣਾ ਅਸੀਂ, ਲਾਸਟ ਤੱਕ ਸਾਡੀ ਸਵਾਸਾਂ ਦੀ ਪੂੰਜੀ ਚਲੀ ਜਾਵੇ, ਸਾਨੂੰ ਕੋਈ ਪਰਵਾਹ ਨਹੀਂ। ਪਰ ਉਹਨਾਂ ਦੇ ਜਿਹੜੇ ਵਾਰਸ ਕਹਾਉਂਦੇ ਨੇ, ਉਹ ਬਿਜ਼ਨਸ ਕਰ ਲਏ ਸ਼ੁਰੂ, ਨਾਈ ਦੀਆਂ ਦੁਕਾਨਾਂ ਕਰ ਲਈਆਂ। ਉਸ ਬੰਦੇ ਦੀ ਮੈਂ ਥੋੜ੍ਹੀ ਡਿਟੇਲ ਤੁਹਾਨੂੰ ਇੱਥੇ ਦੱਸ ਦਿਆਂ, ਬੜੀ ਜ਼ਰੂਰੀ ਹੈ ਤੇ ਲਾਜ਼ਮੀ ਵੀ ਹੈ ਕਿ ਉਹ ਬੰਦੇ ਨੇ ਝੂਠ ਬੋਲਿਆ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੱਥ ਰੱਖ ਕੇ ਕਿਹਾ ਕਿ ਮੈਨੂੰ ਪਤਾ ਨਹੀਂ, ਮੈਂ ਮਤਲਬ ਕਿ ਉਹ ਕਹਿੰਦਾ ਵੀ ਮੈਂ ਜੇ ਮੈਨੂੰ ਪਤਾ ਹੁੰਦਾ, ਮਤਲਬ ਕਿ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਲੱਗੇ, ਉਹਨੇ ਇਦਾਂ ਦੇ ਸ਼ਬਦ ਵਰਤੇ ਤੇ ਮੇਰੇ ਚੈਨਲ ਤੇ ਵੀਡੀਓ ਵੀ ਪਈ ਹੋਈ ਹੈ। ਅਸੀਂ ਉਹਨਾਂ ਦੇ ਪਿੰਡ ਗਏ, ਸਤਿਕਾਰ ਕਮੇਟੀ ਵਾਲੇ ਆਏ ਜਾਂ ਹੋਰ ਵਾਹਵਾ ਕਾਫੀ ਵੱਡਾ ਰੌਲਾ ਪੈ ਗਿਆ, ਪਿੰਡ ਵਾਲੇ ਨਗਰ ਨੇ ਵੀ ਰੌਲਾ ਪਾਇਆ, ਉੱਥੇ ਕਾਫੀ ਵੱਡਾ ਵਿਵਾਦ ਹੋਇਆ। ਗੁਰੂ ਗ੍ਰੰਥ ਸਾਹਿਬ ਉਹਦੇ ਤੋਂ ਸਰੂਪ ਲੈ ਲਏ ਗਏ ਕਿ ਉਹਦਾ ਕਾਫੀ ਪਿੰਡ ਦੇ ਵਿੱਚ ਦਬਦਬਈਆ ਸੀਗਾ ਤੇ ਉਹ ਕਹਿ ਦਿੰਦਾ, ਉਹਨੂੰ ਕਹਿੰਦੇ ਸ਼ਰਾਫ ਦੇ ਦਿੰਦੇ, ਪਿੰਡ ਵਾਲੇ ਵੀ ਉਹਦੇ ਤੋਂ ਇਹ ਗੱਲ ਕਹਿੰਦੇ ਸ਼ਰਾਫ ਦੇ ਦਿੰਦੇ, ਤੇ ਇੱਕ ਦੋ ਬੰਦੇ ਵਿੱਚ ਸੀਗੇ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਸ਼ਰਾਫ ਦਾ ਡਰ ਨਹੀਂ ਹੈਗਾ ਗਾ। ਚਲੋ ਹੋਇਆ ਹੋਣਾ ਕਿਤੇ ਕੋਈ ਮੂੰਹ ਚੋਂ ਸਹਿਜ ਸੁਭਾਅ ਗੱਲ ਨਿਕਲੀ, ਕਿਸੇ ਦਾ ਨੁਕਸਾਨ ਹੋ ਗਿਆ ਤੇ ਉਹ ਗੱਲ ਨੂੰ ਸੱਚ ਮੰਨਣ ਲੱਗ ਗਏ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਆਪ ਖੁਦ ਸ਼ਰਾਫਿਆ ਗਿਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਗੁਰੂ ਗ੍ਰੰਥ ਸਾਹਿਬ ਵੱਲ ਹੱਥ ਕਰਕੇ ਉਹਨੇ ਅਰਦਾਸ ਕੀਤੀ ਸੀ। ਮੇਰੇ ਚੈਨਲ ਤੇ ਵੀਡੀਓ ਪਈ ਹੋਈ ਆ, ਪਰ ਮਾਲਕ ਤੋਂ ਡਰ ਕੇ ਕਹਿੰਦੇ ਆ, ਉਹ ਅਕਾਲ ਪੁਰਖ ਹੈ, ਉਹਦਾ ਇੱਕੋ ਭੁਝੰਗੀ ਸੀਗਾ, ਉਹ ਫੋਰਨ ਦੇ ਵਿੱਚ ਰਹਿੰਦਾ ਸੀ, ਉਹਦੀ ਡੈਥ ਹੋ ਗਈ ਕੁਝ ਮਹੀਨਿਆਂ ਬਾਅਦ। ਉਹ ਜੇਲ੍ਹ 'ਚ ਬੈਠਾ ਸੀਗਾ ਤੇ ਉਹਨੇ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਤੇ ਕੁਝ ਮਹੀਨਿਆਂ ਬਾਅਦ, ਇਹ ਗੱਲ ਕਰਨੀ ਨਹੀਂ ਬਣਦੀ ਗੀ, ਇਹ ਅਕਾਲ ਪੁਰਖ ਦਾ ਭਾਣਾ, ਪਤਾ ਨਹੀਂ ਕਿਹਨੂੰ ਕਿਹੋ ਜਿਹੀ ਸਜ਼ਾ ਤੇ ਕਿਹੜੇ ਵੇਲੇ ਲੈ ਲੈਣੀ ਆ, ਇਹ ਉਹਦੇ ਖੁਸ਼ੇ ਨੇ। ਪਰ ਉਹਨੇ ਸਾਡੀ, ਮਤਲਬ ਮੈਂ ਕਹਿੰਦਾ ਕੋਈ 100-200 ਬੰਦੇ ਦੀ ਹਜ਼ੂਰੀ ਦੇ ਵਿੱਚ ਉਹਨੇ ਇਦਾਂ ਗੱਲ ਕਹੀ ਸੀ ਤੇ ਕੋਈ ਲੱਖ ਬੰਦੇ ਨੇ ਵੀਡੀਓ ਦੇਖੀ ਹੋਣੀ ਆ। ਉੱਥੇ ਜਿਹੜੀ ਗੱਲ ਹੋਈ ਸੀ, ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖਿਆ, ਅਰਦਾਸ ਬੇਨਤੀ ਕੀਤੀ ਤੇ ਇੱਕ ਜਾਂ ਮਹੀਨੇ ਜਾਂ ਸਵਾ ਮਹੀਨੇ ਪਿੱਛੋਂ ਉਹਦੇ ਪੁੱਤਰ ਦੀ, ਇਕਲੌਤੇ ਦੀ ਜਿਹੜੀ ਉਹ ਡੈਥ ਹੋ ਗਈ ਸੀ। ਇਹ ਆ ਗੁਰੂ ਗ੍ਰੰਥ ਸਾਹਿਬ, ਇਹ ਆ ਸਾਡੇ ਜਿਹੜੇ ਸ਼ਰਧਾ ਰੱਖਦੇ ਆ, ਉਹਨਾਂ ਦੀ ਸ਼ਰਧਾ, ਜਾਂ ਇਹ ਕਹਿ ਲਈਏ ਅਰਦਾਸਾਂ ਬੇਨਤੀਆਂ। ਪਰ ਇੱਥੇ ਕੀ ਚੱਲ ਰਿਹਾ ਜੀ? ਕਈ ਪੰਥ ਦੇ ਨਾਂ ਤੇ ਢੋਂਗ ਪ੍ਰਚਾਰ ਕਰਨ ਵਾਲੇ, ਪਾਰਟੀਆਂ ਚਲਾਉਣ ਵਾਲੇ, ਸਿਆਸਤ ਕਰਨ ਵਾਲੇ ਲੋਕ ਆ ਕੇ ਤੇ ਇਹ ਚੀਜ਼ਾਂ ਕਰ ਰਹੇ ਨੇ। ਕਮ ਸੇ ਕਮ ਸਭਾ ਦੇ ਦਿਨਾਂ ਦਾ ਧਿਆਨ ਤਾਂ ਰੱਖਿਆ ਕਰੋ, ਕਮ ਸੇ ਕਮ ਇਹ ਚੀਜ਼ ਦਾ ਖਿਆਲ ਤਾਂ ਰੱਖਿਆ ਕਰੋ ਕਿ ਚੱਲ ਕੀ ਰਿਹਾ, ਲੋਕ ਖੜ੍ਹੇ ਕਿੱਥੇ ਨੇ, ਪੰਥ ਸਾਡਾ ਖੜ੍ਹਾ ਕਿੱਥੇ ਆ। ਲੋਕ ਤਾਂ ਵੈਰਾਗ ਦੇ ਵਿੱਚ ਨੇ, ਲੋਕਾਂ ਦੇ ਵਿੱਚ ਤਾਂ ਦੁੱਖ ਹੈ ਇਸ ਗੱਲ ਦਾ, ਅੱਜ ਵੀ ਕਿੰਨੇ ਸੌ ਸਾਲ ਬਾਅਦ ਵੀ ਉਹਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਕਿ ਯਾਰ, ਤੁਸੀਂ ਨਿੱਕੇ ਨਿੱਕੇ ਉਹਨਾਂ ਦੇ ਸਾਹਿਬਜ਼ਾਦਿਆਂ ਦਾ ਵੀ ਤੁਸੀਂ ਖਿਆਲ ਨਹੀਂ ਕੀਤਾ ਤੇ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਆ ਕੇ ਉਸੇ ਗੱਲ ਨੂੰ ਲੈ ਕੇ, ਜਿਹੜੀ ਚੀਜ਼ ਤੋਂ ਸਾਡੇ ਸਾਹਿਬਜ਼ਾਦੇ ਨਹੀਂ ਡੋਲੇ, ਜਿਹੜੀ ਚੀਜ਼ ਤੇ ਉਹ ਅੜੇ ਰਹੇ, ਜਿਹੜੀ ਚੀਜ਼ ਤੇ ਉਹ ਅੜ ਕੇ ਕੁਰਬਾਨ ਕਰ ਗਏ ਤੇ ਜਿਨ੍ਹਾਂ ਨੂੰ ਅਸੀਂ ਹਰ ਸਾਲ ਕੀ ਹਰ ਪਲ ਪਲ ਤੇ ਯਾਦ ਕਰਦੇ ਹਾਂ, ਉਹਨਾਂ ਦਿਨਾਂ ਦੇ ਵਿੱਚ ਆ ਕੇ ਤੁਸੀਂ ਨਾਈ ਦੀ ਦੁਕਾਨ ਦਾ ਉਦਘਾਟਨ ਕਰ ਰਹੇ ਹੋ। ਵਾਹ ਜੀ, ਤੁਹਾਡੇ ਮੁਬਾਰਕਾਂ ਤੁਹਾਨੂੰ ਵੀ, ਤੁਹਾਡੀ ਸਿਆਸਤ 'ਚ ਚੰਗੀ ਕਾਮਯਾਬੀ ਹੋਊਗੀ। ਜੇ ਤੁਹਾਡੇ ਏਰੀਏ ਦੇ ਲੋਕ, ਤੁਹਾਡੇ ਲੋਕ ਅਣਖੀ ਹੋਏ ਤਾਂ ਤੁਹਾਨੂੰ ਵੋਟਾਂ 'ਚ ਦੱਸਣਗੇ ਸ਼ਾਇਦ ਐਦਾਂ ਨਹੀਂ। ਤੁਸੀਂ ਅਕਾਲ ਤਖਤ ਵੱਲ ਭੱਜੋਗੇ, ਹੁਣ ਮਾਫੀਆਂ ਮੰਗੋਗੇ, ਸ਼ਾਇਦ ਹੋ ਸਕਦਾ ਤੁਸੀਂ ਸੋਸ਼ਲ ਮੀਡੀਆ ਤੇ ਕਹਿ ਦਿਓ ਕਿ ਜਾਣੇ ਅਣਜਾਣੇ 'ਚ ਹੋ ਗਿਆ, ਜਾਂ ਤੁਸੀਂ ਹੋ ਸਕਦਾ ਹਿੰਕੜ 'ਚ ਇਹ ਗੱਲ ਵੀ ਕਹਿ ਦਿਓ ਕਿ ਭਾਈ ਮੈਂ ਗਿਆ ਤੇ ਗਿਆ, ਇਹਦੇ 'ਚ ਕਿਹੜੀ ਗੱਲ ਆ, ਨਾਈ ਦੀਆਂ ਦੁਕਾਨਾਂ ਹੈ ਨਹੀਂ ਆ। ਪਰ ਜਿਹੜੀ ਤੁਸੀਂ ਬਿਜ਼ਨਸ ਦੀ ਵਧਾਈ ਦਿੱਤੀ ਨਾ ਉਹਨਾਂ ਦਿਨਾਂ ਦੇ ਵਿੱਚ ਆ ਕੇ, ਇਹ ਲੋਕ ਫੈਸਲਾ ਕਰਦੇ ਹੁੰਦੇ ਆ ਤੇ ਲੋਕ ਜ਼ਰੂਰ ਦੱਸਦੇ ਹੁੰਦੇ ਆ ਕਿ ਭਾਈ ਤੂੰ ਕਿਹੜੇ ਭਾਅ ਤੁਲਦੀ ਆ। ਜਦੋਂ ਸਾਡੇ ਉਹਨਾਂ ਸਾਹਿਬਜ਼ਾਦਿਆਂ ਦੇ ਦਿਨਾਂ ਦੇ ਵਿੱਚ ਆ ਕੇ ਤੁਸੀਂ ਸ਼ਰੀਕੇਬਾਜ਼ੀ ਕੀਤੀ ਆ, ਉਸ ਦੇ ਉਲਟ ਵਾਲਾ ਕੰਮ ਕੀਤਾ ਸਿਰ ਤੇ ਦਸਤਾਰ ਸਜਾ ਕੇ, ਫਿਰ ਉਸ ਦਾ ਫੈਸਲਾ ਤਾਂ ਲੋਕ ਕਰਨਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।